ਕਿ ਦਿੱਤਾ ਮਿਹਨਤਾਂ ਤੇ ਜ਼ੋਰ ਸਭ ਮੋੜਨੇ ਹਿਸਾਬ ਨੇ, ਜਿਨੀ ਲਾ ਲਾ ਕੇ ਕਈਆਂ ਗੱਲਾਂ ਚਿਹਰੇ ਸਭ ਯਾਦ ਨੇ। ਕਈ ਫਿਰਦੇ ਸਕੀਮਾਂ ਮੈਨੂੰ ਥੱਲੇ ਲਾਉਣ ਨੂੰ, ਉਹ ਚੱਲ ਲਾ ਲੈਣ ਦੇ। ਜਿਹੜੇ ਦੇਖ ਕੇ ਨੀ ਰਾਜੀ ਯਾਰ ਫੂਕੂਗਾ ਕਲੇਜੇ ਟਾਈਮ ਆ ਲੈਣ ਦੇ। ਉਹ ਜਿਹੜੇ ਦੇਖ ਕੇ ਨੀ ਰਾਜੀ ਯਾਰ ਫੂਕੂਗਾ ਕਲੇਜੇ ਟਾਈਮ ਆ ਲੈਣ ਦੇ। ਜਦੋਂ ਮੈਂ ਪਹਿਲਾ ਸ਼ੋਅ ਲਾਇਆ ਸੀਗਾ ਨਾ, ਅਤੇ ਉਸ ਵੇਲੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਇੰਨੇ ਨਾਮੀ ਕਲਾਕਾਰਾਂ ਦੇ ਵਿੱਚ ਮੇਰਾ ਨਾਂ ਆਉਣਾ, ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋਇਆ ਇਸ ਗੱਲ ਦਾ। ਅਤੇ ਮੇਰਾ ਇੱਕ ਸ਼ੋਅ ਸੀਗਾ ਇਹ ਬੰਗਿਆ ਪਿੰਡ ਦੇ ਲਾਗੇ, ਜਿੱਥੇ ਕਿ ਮੈਂ 10 ਵਜੇ ਮੈਨੂੰ ਉਹਨੇ ਸੱਦਿਆ ਸੀਗਾ ਅਤੇ ਠੀਕ 11:30 ਵਜੇ ਪ੍ਰੋਗਰਾਮ ਸ਼ੁਰੂ ਕਰਨਾ ਸੀਗਾ।
ਹੂੰ।
ਜਦੋਂ ਕੁੜੀ ਨੂੰ ਫੋਨ ਕੀਤਾ ਤਾਂ ਕੁੜੀ ਕਦੇ ਕਹਿ ਦੇਵੇ ਮੈਂ ਫਗਵਾੜੇ ਪਹੁੰਚ ਗਈ ਹਾਂ, ਕਦੇ ਕਹਿ ਤਾ ਬੰਗਿਆ ਪਹੁੰਚ ਗਈ ਹਾਂ।
ਤੇ ਆ ਕਿੱਥੋਂ ਰਹੇ ਸੀ ਉਹ?
ਸ਼ਾਇਦ ਜਲੰਧਰ ਤੋਂ ਆਉਣਾ ਸੀਗਾ ਉਹਨਾਂ ਨੇ, ਅਤੇ ਪਰ 12:30 ਵਜੇ ਕਰੀਬ ਉਹ ਬੰਗਿਆਂ ਪਹੁੰਚੀ, ਜਦ ਕਿ ਮੇਰਾ 1 ਘੰਟੇ ਦਾ ਪ੍ਰੋਗਰਾਮ ਜਾਨੂੰ ਖਤਮ ਹੋ ਚੁੱਕਿਆ ਸੀਗਾ।
ਓਕੇ। ਖਤਮ ਹੋ ਚੁੱਕਾ। ਓਕੇ। ਇੱਕ ਪਰਸਨਲ ਕੁਐਸਚਨ ਮੈਂ ਪੁੱਛਣਾ ਚਾਹੂੰਗੀ ਤੁਹਾਨੂੰ ਕਿ ਤੁਸੀਂ ਮਤਲਬ ਇੱਕ ਹੋਰ ਬਿਜ਼ਨਸ ਕਰਦੇ ਹੋ ਸਾਈਡ ਤੇ, ਉਸ ਬਿਜ਼ਨਸ ਬਾਰੇ ਸਾਡੇ ਆਡੀਅੰਸ ਨੂੰ, ਆਪਣੇ ਫੈਨਸ ਨੂੰ ਜ਼ਰੂਰ ਦੱਸਣਾ।
ਹਾਂਜੀ, ਜ਼ਰੂਰ ਜੀ ਜ਼ਰੂਰ। ਇਹ ਅੱਜ ਕੱਲ੍ਹ ਕੋਈ ਵੀ ਬੰਦਾ ਆ, ਹਰ ਇੱਕ ਕਿਸੇ ਨਾ ਕਿਸੇ ਬਿਮਾਰੀ 'ਚ ਘਿਰਿਆ ਹੋਇਆ ਹੈ, ਅਤੇ ਆਪਾਂ ਇੱਕ ਧਾਗਾ ਤਿਆਰ ਕੀਤਾ ਹੈ ਹੈਲਿੰਗ ਥਰੈਡ, ਜਿਹਦਾ ਨਾਂ ਰੱਖਿਆ ਆ, ਅਤੇ ਉਹ ਧਾਗਾ ਕੰਮ ਕਰਦਾ ਹੈ ਜਿਹਨੂੰ ਮਾਈਗ੍ਰੇਨ ਹੋਵੇ ਜਾਂ ਸਰਵਾਈਕਲ ਹੋਵੇ, ਜੋੜਾਂ ਦਾ ਦਰਦ ਹੋਵੇ ਜਾਂ BP up down ਹੁੰਦਾ ਹੋਵੇ, ਤਾਂ ਕੋਈ ਦਵਾਈ ਨਹੀਂ ਖਾਣੀ, ਕੋਈ ਉਸ ਦਾ ਸਾਈਡ ਇਫੈਕਟ ਨਹੀਂ, ਸਿਰਫ ਦੇਸੀ ਜੜੀ ਬੂਟੀਆਂ ਨਾਲ ਧਾਗਾ ਤਿਆਰ ਕੀਤਾ ਹੋਇਆ ਹੈ। ਅਤੇ ਬਹੁਤ ਸਾਰੇ ਲੋਕ ਮੇਰੇ ਤੋਂ ਲੈ ਕੇ ਵੀ ਜਾਂਦੇ ਆ ਅਤੇ ਉਹਨਾਂ ਨੂੰ ਆਰਾਮ ਵੀ ਆਇਆ। ਅਤੇ ਮੈਂ ਚਾਹੁੰਦਾ ਕਿਸੇ ਨੂੰ ਵੀ ਲੋੜ ਹੋਵੇ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰਨ। ਜਿਹੜੀ ਐਂਕਰ ਹੁੰਦਾ ਉਹ ਸਟੇਜ ਦੀ ਮਾਂ ਹੁੰਦਾ ਆ, ਉਹਨੇ ਸਾਰੇ ਦੇਖਣਾ ਹੁੰਦਾ ਪਿੱਛੇ ਮਿਊਜ਼ੀਸ਼ੀਅਨ ਲੱਗ ਚੁੱਕੇ ਆ, ਉਹਨਾਂ ਨੇ ਪੁੱਛਣਾ ਹੁੰਦਾ ਵੀ ਤੁਸੀਂ ਰੈਡੀ ਹੋ ਗਏ ਕਿ ਨਹੀਂ ਹੋ ਗਏ, ਤਦ ਆਪਾਂ ਸਿੰਗਰ ਦੀ ਐਂਟਰੀ ਇਹ ਕਰਾਉਣੀ ਆ।
ਹੂੰ। ਹੂੰ। ਓਕੇ। ਹੂੰ।
ਐਂਕਰ ਨੇ ਕੀ ਕੀਤਾ, ਪਿੱਛੇ ਨਹੀਂ ਦੇਖਿਆ ਉਹਨੇ ਕੁਛ ਵੀ, ਉਹਨੇ ਸਿੱਧਾ ਹੀ ਨਾਮ ਕੀਤਾ, ਤੁਹਾਡੇ ਸਾਹਮਣੇ ਤੁਹਾਡੇ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਤੁਹਾਡੇ ਜਾਣੀ ਪਹਿਚਾਣੀ ਆਵਾਜ਼ ਜਨਾਬ ਸੋਨੀ ਸਰੋਆ।
ਹੂੰ।
ਪਿੱਛੇ ਦੇਖਿਆ ਸਾਜੀ ਲੱਗੇ ਨਹੀਂ।
ਸਤਿ ਸ਼੍ਰੀ ਅਕਾਲ ਜੀ, ਫੋਕ ਐਂਡ ਬੀਟਸ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ Nancy Arora ਅੱਜ ਸਵਾਗਤ ਕਰਦੀ ਹਾਂ ਤੇ ਪ੍ਰੋਗਰਾਮ ਟੀ ਐਂਡ ਟਾਕ ਵਿੱਚ ਅੱਜ ਫਿਰ ਤੁਹਾਨੂੰ ਕਿਸੇ ਅੱਛੀ ਸ਼ਖਸੀਅਤ ਨਾਲ ਮਿਲਵਾਉਣ ਜਾ ਰਹੇ ਹਾਂ ਤੇ ਮੁਲਾਕਾਤ ਕਰਵਾਉਂਦੇ ਹਾਂ ਉਸ ਖਾਸ ਚਿਹਰੇ ਨਾਲ ਜਿਨ੍ਹਾਂ ਦਾ ਨਾਮ ਹੈ ਸੋਨੀ ਸਰੋਆ ਜੀ। ਇੱਕ ਸਿੰਗਰ ਵੀ ਹੈ, ਪੱਤਰਕਾਰ ਵੀ ਹੈ ਤੇ ਉਹ ਇੱਕ ਐਂਕਰ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬੜਾ ਧੰਨਵਾਦੀ ਹਾਂ ਫੋਕ ਐਂਡ ਬੀਟਸ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਨਚੇਜ਼ ਨੂੰ ਇਹ ਆਪਣੇ ਮਾਧਿਅਮ ਰਾਹੀਂ ਸਰੋਤਿਆਂ ਦੇ ਰੂਬਰੂ ਕੀਤਾ। ਨੈਂਸੀ, ਤੁਹਾਡੇ ਬਹੁਤ thanks.
ਅੱਜ ਦੇ ਇਸ ਸਪੈਸ਼ਲ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ tea and Talk.
Tea and talk.
ਜਦੋਂ ਤੁਹਾਨੂੰ ਗਾਇਕੀ ਦੇ ਵਿੱਚ ਸ਼ੌਂਕ ਪੈਦਾ ਹੋਇਆ ਸੀ, ਤੁਹਾਡੀ ਏਜ ਕਿੰਨੀ ਸੀ ਉਦੋਂ?
ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦਾ ਸੀਗਾ ਜਦੋਂ ਮੈਨੂੰ ਲਿਖਣ ਦਾ ਪਹਿਲਾ ਸ਼ੌਂਕ ਪਿਆ।
ਛੋਟੇ ਸੀ ਤੁਸੀਂ?
ਛੋਟੇ ਸੀ, ਤਕਰੀਬਨ ਹੋਣੀ ਆ 14-15 ਸਾਲ ਤਾਂ ਹੋਣੀ।
ਕਿੰਨੀ ਉਮਰ ਸੀ ਤੁਹਾਡੀ ਉਦੋਂ? 14-15 ਸਾਲ ਦੀ ਉਮਰ 'ਚ ਤੁਹਾਨੂੰ ਗਾਇਕੀ ਦਾ, ਫਿਰ ਤੁਸੀਂ ਕਿੰਨਾਂ ਨੂੰ ਦੇਖ ਦੇਖ ਕੇ ਗਾਇਕ ਬਣਨ ਦਾ ਸ਼ੌਂਕ ਤੁਹਾਨੂੰ ਪੈਦਾ ਹੋਇਆ?
ਹਾਂਜੀ, ਗਾਇਕੀ ਦਾ। ਜਿੱਦਾਂ ਸਾਡੇ ਏਰੀਏ ਦੇ ਵਿੱਚ ਬਹੁਤ ਸਾਰੇ ਮੇਲੇ ਲੱਗਦੇ ਨੇ, ਮੇਲਿਆਂ ਦੇ ਵਿੱਚ ਮੈਂ ਤਕਰੀਬਨ ਜਾਂਦਾ ਸੀ ਅਤੇ ਵੇਖਦਾ ਸੀ ਕਲਾਕਾਰਾਂ ਨੂੰ ਗਾਉਂਦੇ ਹੋਏ, ਅਤੇ ਮੇਰੇ ਵੀ ਦਿਲ 'ਚ
ਹੂੰ।
ਚਾਅ ਪੈਦਾ ਹੋਇਆ ਕਿ ਮੈਂ ਵੀ।
ਕੀੜਾ ਫਸਿਆ ਵੀ ਮੈਂ ਵੀ ਗਾਵਾਂ।
<laughs> ਫਿਰ ਪਹਿਲੀ ਵਾਰ ਕਿਹਨੇ ਮੌਕਾ ਦਿੱਤਾ ਸੀ? ਸਟੇਜ 'ਤੇ ਗਾਇਆ ਸੀ ਪਹਿਲੀ ਵਾਰ?
ਪਹਿਲੀ ਵਾਰ ਸਟੇਜ 'ਤੇ ਗਿਆ ਸੀ, ਜਿੱਦਾਂ ਨਵਾਂ ਸ਼ਹਿਰ ਵਿਖੇ ਮੈਂ ਗਿਆ ਸੀ, ਇੱਕ ਬਹੁਤ ਵੱਡਾ ਮੇਲਾ ਲੱਗਦਾ, ਨਾਮੀ ਕਲਾਕਾਰ ਆਏ ਸੀ। ਮੇਰਾ ਫਰੈਂਡ ਸੀ, ਮੈਨੂੰ ਕਹਿੰਦਾ ਵੀ ਆ ਜਾ ਵੀ ਤੈਨੂੰ ਵੀ ਟਾਈਮ ਦੇਵਾਂਗੇ। ਅਤੇ ਉਸ ਟਾਈਮ ਦੇ ਵਿੱਚ ਮੈਂ ਉਹਨਾਂ ਸ਼ਰਤ ਰੱਖੀ ਵੀ ਮੈਂ ਕਿਹਾ ਮੈਨੂੰ ਇੱਕ ਸ਼ੀਲਡ 'ਤੇ ਅਤੇ ਮੇਰਾ ਇਹ ਪੋਸਟਰ ਦੇ ਵਿੱਚ ਨਾਂ ਹੋਣਾ ਚਾਹੀਦਾ, ਮੈਂ ਤਾਂ ਗਾਊਂਗਾ।
ਓਕੇ।
ਅਤੇ ਉਹਨਾਂ ਨੇ ਮੇਰਾ ਨਾਂ ਦਿੱਤਾ ਬਕਾਇਦਾ ਅਤੇ ਜਦੋਂ ਮੈਂ ਗਾਇਆ ਤਾਂ ਬੜਾ ਅੱਛਾ ਲੱਗਾ ਲੋਕਾਂ ਨੂੰ ਅਤੇ ਬਹੁਤ ਸਾਰਾ ਪਿਆਰ ਮਿਲਿਆ ਅਤੇ ਮੈਨੂੰ ਸ਼ੀਲਡ ਨਾਲ ਸਨਮਾਨਿਤ ਵੀ ਕੀਤਾ ਗਿਆ।
ਉਸ ਤੋਂ ਬਾਅਦ ਹੁਣ ਤੱਕ ਤੁਸੀਂ ਕਿੰਨੇ ਸਟੇਜ ਪ੍ਰੋਗਰਾਮ ਕਰ ਚੁੱਕੇ ਹੋ ਲਾਈਵ?
ਹੁਣ ਤਾਂ ਅਣਗਿਣਤ ਮੈਂ ਪ੍ਰੋਗਰਾਮ ਕਰ ਚੁੱਕਾ, ਹੁਣ ਵੀ ਮੇਰੇ ਕਾਫੀ ਪ੍ਰੋਗਰਾਮ ਹੋਏ ਆ,
ਵਾਓ, ਗ੍ਰੇਟ। ਤੁਹਾਨੂੰ ਮਤਲਬ ਗਿਣਤੀ ਨਹੀਂ ਹੈ ਉਹਨਾਂ ਦੀ।
ਗਿਣਤੀ ਨਹੀਂ ਹੈਗੀ।
ਸਰ, ਜਿੱਦਾਂ ਤੁਸੀਂ ਐਜ਼ ਏ ਐਂਕਰ ਗਏ ਹੋ ਕਿਸੇ ਮੇਲੇ ਦੇ ਵਿੱਚ ਤੇ ਉੱਥੇ ਤੁਹਾਨੂੰ ਅਚਾਨਕ ਕੋਈ ਸਿੰਗਰ ਲੇਟ ਹੋ ਗਿਆ ਤੇ ਫਿਰ ਤੁਹਾਨੂੰ ਉਹਨਾਂ ਨੇ ਔਨ the spot ਕਹਿ ਦਿੱਤਾ ਕਿ ਤੁਸੀਂ ਵੀ ਇੱਕ ਆਪਣਾ ਗੀਤ ਪੇਸ਼ ਕਰ ਦਿਓ, ਫਿਰ ਤੁਸੀਂ ਉਸ ਟਾਈਮ ਕਿੱਦਾਂ, ਮਤਲਬ ਔਨ the spot ਕਿੱਦਾਂ ਮੈਨੇਜ ਕਰਦੇ ਹੋ?
ਕਈ ਮੇਲੇ 'ਚ ਇੱਦਾਂ ਹੋਇਆ ਮੇਰੇ ਨਾਲ ਵੀ ਸਿੰਗਰ ਲੇਟ ਹੋ ਗਿਆ ਅਤੇ ਉਹ ਤੋਂ ਫਿਰ ਮੈਨੂੰ ਪ੍ਰਬੰਧਕ ਕਮੇਟੀ ਕਹਿੰਦੇ ਵੀ ਓਨਾ ਚਿਰ ਤੁਸੀਂ ਵੀ ਸੰਗਤਾਂ ਦੇ ਰੂਬਰੂ ਆਪਣੇ ਗੀਤ ਕਰੋ।
ਹੂੰ
ਅਤੇ ਮੈਂ ਪ੍ਰੋਪਰ ਆਪਣੀ ਡਰੈਸ ਲੈ ਕੇ ਜਾਂਦਾ ਅਤੇ ਬੈਕ ਕੈਬਨ 'ਚ ਜਾਂਦਾ, ਤਿਆਰ ਹੋ ਕੇ ਰੈਡੀ ਹੋ ਕੇ ਆਉਂਦਾ, ਤਾਂ ਮੈਂ ਇਹ ਆਪਣੇ ਜਿੰਨੇ ਵੀ ਮੇਰੇ ਗੀਤ ਆ ਇਹ ਮਾਰਕੀਟ 'ਚ ਆਏ ਤਾਂ ਉਹ ਸਰੋਤਿਆਂ ਰੂਬਰੂ ਕਰਦਾ।
ਹੂੰ
ਸਰੋਤੇ ਬਹੁਤ ਸਾਰਾ ਪਿਆਰ ਦਿੰਦੇ ਆ ਮੇਰੇ ਹਰ ਇੱਕ ਗੀਤ ਨੂੰ ਅਤੇ ਜਿੰਨਾ ਵੀ ਅੱਜ ਤੱਕ ਮੈਂ ਗਾਇਆ ਅਤੇ ਪੰਜਾਬੀ ਸੱਭਿਆਚਾਰ ਦੇ ਦਾਇਰੇ ਵਿੱਚ ਰਹਿ ਕੇ ਹੀ ਗਾਇਆ।
ਓਕੇ। ਤੇ ਫੈਮਿਲੀ ਦੇ ਵਿੱਚ ਤੁਹਾਨੂੰ ਕੌਣ-ਕੌਣ ਸਪੋਰਟ ਕਰਦਾ?
ਮੇਰੀ ਫੈਮਿਲੀ ਦੀ ਬਹੁਤ ਸਾਰੀ ਸਪੋਰਟ ਆ, ਸਾਰੇ ਮੇਰੇ ਬ੍ਰਦਰ ਦੇ, ਮੇਰੇ ਭਾਬੀਆਂ ਦੀ, ਮੇਰੇ ਮਦਰ ਫਾਦਰ ਦੀ ਬਹੁਤ ਸਾਰੀ, ਮੇਰੀ ਵਾਈਫ ਦੀ ਬਹੁਤ ਸਾਰੀ ਸਪੋਰਟ ਆ ਸਾਰਿਆਂ ਦੀ।
ਤੁਹਾਡੀ ਫੈਮਿਲੀ ਦੇ ਵਿੱਚ ਕੋਈ ਹੋਰ ਵੀ ਹੈ ਸਿੰਗਰ ਜਾਂ ਕੋਈ ਰਾਈਟਰ ਜਾਂ ਕੋਈ?
ਨਹੀਂ ਨਹੀਂ, ਕੋਈ ਸਿੰਗਰ ਨਹੀਂ ਹੈਗਾ। ਅਤੇ ਮੇਰੇ ਬ੍ਰਦਰ ਨੂੰ ਥੋੜ੍ਹਾ ਸ਼ੌਂਕ ਸੀਗਾ ਕੀਰਤਨ ਦਾ ਅਤੇ ਬਹੁਤ ਅੱਛਾ ਕੀਰਤਨ ਕਰਦੇ ਆ, ਪਾਠ ਵੀ ਕਰਦੇ ਸੀ ਗੁਰਦੁਆਰੇ, ਅਤੇ ਉਹ ਪਰ ਮੇਰੇ ਤੋਂ ਬਾਅਦ ਹੀ ਉਹ ਲੱਗੇ ਸੀ ਕਰਨ।
ਤੁਹਾਡੀ ਲਾਈਫ ਦੇ ਵਿੱਚ ਕੋਈ ਇੱਦਾਂ ਦਾ ਪਲ ਜਿਹੜਾ ਇੱਕ ਖੁਸ਼ੀ ਦਾ ਪਲ ਹੋਇਆ ਰਿਹਾ ਹੋਵੇ ਤੇ ਤੁਹਾਨੂੰ ਅੱਜ ਵੀ ਯਾਦ ਹੋਵੇ ਕਿ ਉਹ ਪਲ ਕਦੇ ਨਹੀਂ ਵਾਪਸ ਵੀ ਆਉਣਾ ਤੇ ਉਹ ਯਾਦ ਵੀ ਹਮੇਸ਼ਾ ਰਹਿੰਦਾ ਹੋਵੇ ਤੁਹਾਨੂੰ?
ਜਦੋਂ ਮੈਂ ਪਹਿਲਾ ਸ਼ੋਅ ਲਾਇਆ ਸੀਗਾ ਨਾ, ਅਤੇ ਉਸ ਵੇਲੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਇੰਨੇ ਨਾਮੀ ਕਲਾਕਾਰਾਂ ਦੇ ਵਿੱਚ ਮੇਰਾ ਨਾਂ ਆਉਣਾ, ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋਇਆ ਇਸ ਗੱਲ ਦਾ। ਅਤੇ ਮੈਂ ਜਦੋਂ ਉੱਥੇ ਗਾਇਆ ਤਾਂ ਮੇਰੇ ਸਾਹਮਣੇ ਉਹ ਨਾਮੀ ਕਲਾਕਾਰ ਬੈਠੇ ਸੀਗੇ ਅਤੇ ਜਾਣੀ ਕਿ ਪੂਰਾ ਪੰਡਾਲ ਭਰਿਆ ਸੀ, ਉਹਦੇ ਵਿੱਚ ਮੇਰੀ ਹਾਜ਼ਰੀ ਹੋਈ ਅਤੇ ਉਹ ਪਲ ਮੈਂ ਹਮੇਸ਼ਾ ਯਾਦ ਵੀ ਰੱਖਦਾ ਅਤੇ ਮੇਰੇ ਖੁਸ਼ੀ ਵਾਲਾ ਪਲ ਵੀ ਉਹੀ ਸੀ।
ਜਿੱਦਾਂ ਸਰ ਤੁਸੀਂ ਕਿਸੇ ਸ਼ੋਅ ਦੇ ਵਿੱਚ ਜਾ ਰਹੇ ਹੋ ਐਜ਼ ਏ ਸਿੰਗਰ, ਬੜੀ ਟੋਰ ਟੋਰ ਕੱਢ ਕੇ ਗੱਡੀ ਦੇ ਵਿੱਚ ਐਨ ਟਿਪ ਟੋਪ ਬਣ ਕੇ, ਤੇ ਅਚਾਨਕ ਹੀ ਉੱਥੇ ਸਟੇਜ ਸੈਕਟਰੀ ਨਾ ਪਹੁੰਚ ਪਾਵੇ, ਉਹਨਾਂ ਦੀ ਕੋਈ ਪ੍ਰੋਬਲਮ ਆ ਜਾਵੇ।
ਬਿਲਕੁਲ।
ਹੁਣ ਪ੍ਰੋਫੈਸ਼ਨਲ ਤਾਂ ਤੁਸੀਂ ਵੀ ਐਂਕਰ ਹੋ ਤੇ ਤੁਹਾਨੂੰ ਉਹ ਕਹਿ ਦੇਣ ਪਿੰਡ ਵਾਲੇ ਕਿ ਹਾਂ ਵੀ ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਤੁਸੀਂ ਹੀ ਥੋੜ੍ਹਾ ਸਟੇਜ ਸੰਭਾਲ ਲਓ, ਫਿਰ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ?
ਹਾਂਜੀ ਹਾਂਜੀ। ਬਿਲਕੁਲ, ਜਿੱਦਾਂ ਮੇਲਿਆਂ 'ਚ ਜਾਂਦੇ ਆਪਾਂ ਅਤੇ ਪ੍ਰਬੰਧਕ ਕਮੇਟੀ ਜੋ ਵੀ ਹੁਕਮ ਲਾਉਂਦੀ ਆਪਾਂ ਕਰ ਲਈਦਾ ਆ। ਜੇ ਉਹਨੇ ਕਿਹਾ ਵੀ ਸਾਡਾ ਐਂਕਰ ਨਹੀਂ ਆਇਆ ਜਾਂ ਗਾਉਣ ਵਾਲਾ ਨਹੀਂ ਆਇਆ ਤਾਂ ਤੁਸੀਂ ਜ਼ਰੂਰ ਹਾਜ਼ਰੀ ਭਰੋ, ਤਾਂ ਜਿਸ ਤਰ੍ਹਾਂ ਵੀ ਤਰੀਕੇ ਨਾਲ ਉਹ ਕਹਿੰਦੇ ਤਾਂ ਆਪਾਂ ਉਹਨਾਂ ਦੇ ਕਹਿਣੇ 'ਚ ਰਹਿ ਕੇ ਆਪਾਂ ਕੰਮ ਕਰਦੇ ਆ।
ਤੇ ਤੁਸੀਂ ਇੱਕ ਪੱਤਰਕਾਰ ਵੀ ਹੋ, ਤੇ ਜਿੱਦਾਂ ਤੁਸੀਂ ਕਿਸੇ ਮੇਲੇ 'ਚ ਗਏ ਐਜ਼ ਏ ਪੱਤਰਕਾਰ, ਤੇ ਉੱਥੇ ਜਾ ਕੇ ਤੁਹਾਨੂੰ ਕੋਈ ਇੱਦਾਂ ਦਾ ਸਿੰਗਰ ਮਿਲੇ ਕਿ ਕਿਸੇ ਚੀਜ਼ 'ਤੇ, ਕਿਸੇ ਗੱਲ 'ਤੇ ਤੁਹਾਡੀ ਕੋਈ ਉਹਨਾਂ ਨਾਲ ਨੋਕ ਝੋਕ ਹੋਈ ਹੋਵੇ, ਤੁਹਾਨੂੰ ਲੱਗਾ ਹੋਵੇ ਕਿ ਬੰਦਾ ਸਹੀ ਨਹੀਂ ਹੈਗਾ, ਤੁਹਾਨੂੰ ਵਧੀਆ ਨਹੀਂ ਲੱਗਦਾ, ਤੇ ਉਹਦੀ ਹੀ ਖਬਰ ਲਗਾਉਣੀ ਪਵੇ ਤੁਹਾਨੂੰ, ਫਿਰ ਤੁਸੀਂ ਕਿੱਦਾਂ ਉਹਦੀ ਖਬਰ ਵਧੀਆ ਲਗਾਉਂਦੇ ਆ ਜਾਂ ਫਿਰ ਐਵੇਂ ਤੈਵੇਂ ਹੀ ਲਗਾ ਦਿੰਦੇ ਆ?
ਜੀ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਸਿੰਗਰ ਵਧੀਆ ਆ, ਚਾਹੇ ਮੇਰੇ ਨਾਲ ਉਹਦੀ ਨਹੀਂ ਬਣਦੀ, ਕੋਈ ਵੀ ਸਿੰਗਰ ਹੋਵੇ, ਮੈਂ ਕਦੇ ਵੀ ਕਿਸੇ ਨਾਲ ਫਰਕ ਨਹੀਂ ਕੀਤਾ, ਚਾਹੇ ਚੰਗਾ ਗਾਉਂਦਾ ਅਤੇ ਚਾਹੇ ਮਾੜਾ ਗਾਉਂਦਾ, ਅਤੇ ਸਾਰਿਆਂ ਦੇ ਆਪਾਂ ਨਾਂ ਲਿਖੀ ਦੇ ਆ।
<laughs>
ਹਾਂ, ਕੋਈ ਮਿਸਟੇਕ ਰਹੇ ਤਾਂ ਉਹਦੇ ਲਈ ਅਸੀਂ ਮਾਫੀ ਮੰਗ ਲਈਦੀ ਆ।
ਹੂੰ।
ਅਤੇ ਸਾਰੇ ਵਧੀਆ ਹੀ ਸਿੰਗਰ, ਮੇਰੇ ਤੋਂ ਤਾਂ ਸਾਰੇ ਵਧੀਆ ਹੀ ਹੈ
<laughs> ਤੁਹਾਨੂੰ ਕਦੇ ਇੱਦਾਂ ਹੋਇਆ ਕਿ ਤੁਸੀਂ ਐਜ਼ ਏ ਗੈਸਟ ਗਏ ਹੋਵੋ ਕਿਸੇ ਸ਼ੋਅ ਦੇ ਵਿੱਚ ਤੇ ਇੱਕ ਗੈਸਟ ਦੀ ਜੋ ਇੰਪੋਰਟੈਂਸ, ਜੋ ਵੈਲਿਊ ਹੁੰਦੀ ਆ ਕਿ ਹਾਏ ਵਾਓ, ਉਹਨਾਂ ਨੂੰ ਕੁਰਸੀ ਦਿੱਤੀ ਜਾਂਦੀ ਹੈ, ਉਹਨਾਂ ਦੇ ਅੱਗੇ ਜਿੱਦਾਂ ਡਰਾਈ ਫਰੂਟ, ਉਹਨਾਂ ਨੂੰ ਕਾਫੀ ਚੀਜ਼ਾਂ ਰਿਪਰੈਜ਼ੈਂਟ ਕੀਤੀਆਂ ਜਾਂਦੀਆਂ ਕਿ ਖਾਣ ਪੀਣ ਲਈ ਕਾਫੀ ਅੱਗੇ ਚੀਜ਼ਾਂ ਉਹਨਾਂ ਦੇ ਹੁੰਦੀਆਂ ਵਾ, ਫਿਰ ਉਹਨਾਂ ਨੂੰ ਅਚਾਨਕ ਕਹਿ ਦੇਣ ਵੀ ਜੀ ਐਂਕਰ ਨਹੀਂ ਆ ਰਿਹਾ ਸਾਡਾ ਤੇ ਤੁਸੀਂ ਆ ਜਾਓ, ਫਿਰ ਤੁਹਾਨੂੰ ਉੱਥੋਂ ਆਪਣੀ ਚੀਫ ਗੈਸਟ ਵਾਲੀ ਜਗ੍ਹਾ ਛੱਡ ਕੇ ਜਾਂ ਆਪਣੀ ਐਜ਼ ਏ ਗੈਸਟ ਵਾਲੀ ਜਗ੍ਹਾ ਛੱਡ ਕੇ ਤੁਹਾਨੂੰ ਸਟੇਜ 'ਤੇ ਜਾਣਾ ਪਵੇ, ਫਿਰ ਕਿੱਦਾਂ ਦਾ ਫੀਲ ਹੁੰਦਾ ਮਨ ਦੇ ਵਿੱਚ?
ਜੀ। ਪਹਿਲੀ ਗੱਲ ਤਾਂ ਇਹ, ਮੈਂ ਇੱਕ ਨੋਰਮਲ ਬੰਦਾ ਆ। ਜੋ ਵੀ ਬੰਦਾ ਮੈਨੂੰ ਕਹਿੰਦਾ ਵੀ ਐਂਕਰਿੰਗ ਕਰ ਲਾ, ਚਾਹੇ ਸਿੰਗਿੰਗ ਕਰ ਲਾ, ਇਹ ਮੈਂ ਸਾਰਿਆਂ ਦੇ ਵਿੱਚ ਵਿਸਣ ਵਾਲਾ ਇਨਸਾਨ ਆ।
ਡਾਊਨ ਟੂ ਅਰਥ ਹੋ।
ਕਦੇ ਵੀ ਮੈਂ ਇਹ ਨਹੀਂ ਸੋਚਿਆ ਮੈਂ ਸਿੰਗਰ ਆ ਜਾਂ ਮੈਂ ਐਂਕਰ ਆ ਵੀ ਮੈਂ ਨਹੀਂ ਕਰਨਾ, ਮੇਰੀ ਰੈਪੂਟੇਸ਼ਨ ਡਾਊਨ ਹੁੰਦੀ।
<laughs>
ਨਹੀਂ, ਜਦੋਂ ਵੀ ਕੋਈ ਪਿਆਰ ਨਾਲ ਕਹਿੰਦਾ ਵੀ ਐਂਕਰਿੰਗ ਕਰ ਲਾ ਜਾਂ ਸਿੰਗਿੰਗ ਕਰ ਲਾ, ਤਾਂ ਮੈਂ ਜ਼ਰੂਰ ਕਰਦਾ ਆ।
ਇੱਕ ਪਰਸਨਲ ਕੁਐਸਚਨ ਮੈਂ ਪੁੱਛਣਾ ਚਾਹੂੰਗੀ ਤੁਹਾਨੂੰ ਕਿ ਤੁਸੀਂ ਮਤਲਬ ਇੱਕ ਹੋਰ ਬਿਜ਼ਨਸ ਕਰਦੇ ਹੋ ਸਾਈਡ 'ਤੇ, ਉਸ ਬਿਜ਼ਨਸ ਬਾਰੇ ਸਾਡੇ ਆਡੀਅੰਸ ਨੂੰ, ਆਪਣੇ ਫੈਨਸ ਨੂੰ ਜ਼ਰੂਰ ਦੱਸਣਾ।
ਹਾਂਜੀ, ਜ਼ਰੂਰ ਜੀ ਜ਼ਰੂਰ। ਇਹ ਅੱਜ ਕੱਲ੍ਹ ਕੋਈ ਵੀ ਬੰਦਾ ਆ, ਹਰ ਇੱਕ ਕਿਸੇ ਨਾ ਕਿਸੇ ਬਿਮਾਰੀ 'ਚ ਘਿਰਿਆ ਹੋਇਆ ਹੈ, ਅਤੇ ਆਪਾਂ ਇੱਕ ਧਾਗਾ ਤਿਆਰ ਕੀਤਾ ਹੈ ਹੈਲਿੰਗ ਥਰੈਡ, ਜਿਹਦਾ ਨਾਂ ਰੱਖਿਆ ਆ, ਅਤੇ ਉਹ ਧਾਗਾ ਕੰਮ ਕਰਦਾ ਹੈ ਜਿਹਨੂੰ ਮਾਈਗ੍ਰੇਨ ਹੋਵੇ ਜਾਂ ਸਰਵਾਈਕਲ ਹੋਵੇ, ਜੋੜਾਂ ਦਾ ਦਰਦ ਹੋਵੇ ਜਾਂ BP up down ਹੁੰਦਾ ਹੋਵੇ, ਤਾਂ ਕੋਈ ਦਵਾਈ ਨਹੀਂ ਖਾਣੀ, ਕੋਈ ਉਸ ਦਾ ਸਾਈਡ ਇਫੈਕਟ ਨਹੀਂ, ਸਿਰਫ ਦੇਸੀ ਜੜੀ ਬੂਟੀਆਂ ਨਾਲ ਧਾਗਾ ਤਿਆਰ ਕੀਤਾ ਹੋਇਆ ਹੈ। ਅਤੇ ਬਹੁਤ ਸਾਰੇ ਲੋਕ ਮੇਰੇ ਤੋਂ ਲੈ ਕੇ ਵੀ ਜਾਂਦੇ ਆ ਅਤੇ ਉਹਨਾਂ ਨੂੰ ਆਰਾਮ ਵੀ ਆਇਆ। ਅਤੇ ਮੈਂ ਚਾਹੁੰਦਾ ਕਿਸੇ ਨੂੰ ਵੀ ਲੋੜ ਹੋਵੇ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰਨ।
ਸੋਨੀ ਸਰੋਆ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇੱਕ ਹੀਲਿੰਗ ਥ੍ਰੈਡ ਜੋ ਕਿ ਅੱਜ ਕੱਲ੍ਹ ਹਰ ਇੱਕ ਪਰਸਨ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਹੁੰਦੀ ਹੈ, BP up down, cervical ਜਾਂ ਮਾਈਗ੍ਰੇਨ ਜਾਂ ਜੋੜਾਂ ਦਾ ਦਰਦ ਹੋਵੇ, ਸੋ ਸਾਰੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੋਵੇ ਉਹ ਸੋਨੀ ਸਰੋਆ ਜੀ ਨਾਲ ਸੰਪਰਕ ਕਰ ਸਕਦਾ ਹੈ। ਜਿੱਦਾਂ ਸਰ ਤੁਸੀਂ ਕਿਸੇ ਸ਼ੋਅ ਦੇ ਵਿੱਚ ਤੁਹਾਨੂੰ ਐਜ਼ ਏ ਐਂਕਰ ਬੁਲਾਇਆ ਹੋਵੇ, ਸਟੇਜ ਸੈਕਟਰੀ, ਤੇ ਅਚਾਨਕ ਕੋਈ ਹੋਰ ਹੀ ਬੰਦਾ, ਕੋਈ ਓਪਰਾ ਬੰਦਾ ਆ ਕੇ ਤੁਹਾਨੂੰ ਮਾਈਕ ਲੈ ਕੇ ਉਹ ਆਪ ਹੀ ਐਂਕਰਿੰਗ ਕਰਨ ਲੱਗ ਗਿਆ ਹੋਵੇ, ਕੋਈ ਇੱਦਾਂ ਹੋਇਆ ਤੁਹਾਡੇ ਨਾਲ?
ਜੀ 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 ਹਾਂ, ਇੱਦਾਂ ਹੋਇਆ ਮੇਲੇ ਦੇ ਵਿੱਚ। ਅਤੇ ਇੱਕ ਮੇਲਾ ਸੀਗਾ ਜਿਹਦੇ ਵਿੱਚ ਮੈਨੂੰ ਇਹ ਹਰ ਸਾਲ ਐਂਕਰਿੰਗ ਦੀ ਸੇਵਾ ਲਈ ਬੁਲਾਉਂਦੇ ਆ ਮੈਨੂੰ, ਅਤੇ ਉੱਥੇ ਇੱਕ ਬੰਦਾ ਸੀਗਾ, ਜਦੋਂ ਮੈਂ ਜਿਹਨਾਂ ਸ਼ਖਸੀਅਤਾਂ ਨੂੰ ਸਨਮਾਨ ਕਰਨਾ ਸੀ ਉਹਨਾਂ ਦੇ ਨਾਂ ਮੈਂ ਬੋਲਦਾ ਸੀ, ਅਤੇ ਜਦੋਂ ਦੋ ਲਿਸਟਾਂ ਸੀਗੀਆਂ, ਇੱਕ ਲਿਸਟ ਉਹਦੇ ਕੋਲ ਸੀ, ਇੱਕ ਮੇਰੇ ਕੋਲ ਸੀਗੀ।
ਹੂੰ ਹੂੰ ਹੂੰ
ਜਦੋਂ ਮੈਂ ਆਪਣੀ ਲਿਸਟ ਬੋਲਤੀ ਤਾਂ ਜਦੋਂ ਇੱਕ ਉਹ ਖਤਮ ਹੋ ਗਈ, ਦੂਸਰੀ ਲਿਸਟ ਉਹਦੇ ਕੋਲ ਸੀ।
ਹੂੰ
ਉਸ ਬੰਦੇ ਨੇ ਮੇਰੇ ਕੋਲ ਮਾਇਕ ਫੜ ਲਿਆ। ਮੈਂ ਮਾਇਕ ਦੇ ਦਿੱਤਾ, ਮੈਂ ਕੋਈ ਗੱਲਬਾਤ ਕਰਨੀ ਹੋਣੀ ਹੈ, ਪਰ ਹਾਂ ਵੀ ਕੋਈ ਅਨਾਉਂਸਮੈਂਟ ਕਰਨੀ ਹੋਵੇ।
ਹੂੰ। ਕੋਈ ਸਪੈਸ਼ਲ ਅਨਾਉਂਸਮੈਂਟ ਕਰਨੀ ਹੋਣੀ।
ਉਸ ਬੰਦੇ ਨੇ ਜਿਹੜਾ ਮੇਰਾ ਕੰਮ ਸੀ ਸਟੇਜ ਸੈਕਟਰੀ ਦਾ, ਮਾਨੋ ਨਾਮ ਅਨਾਉਂਸ ਕਰਨੇ ਦਾ, ਉਹ ਖੁਦ ਲੱਗ ਪਿਆ ਕਰਨ।
ਅਤੇ ਉੱਥੋਂ ਮੈਂ ਜਦੇ ਹੱਥ ਜੋੜ ਕੇ ਪ੍ਰਬੰਧਕਾਂ ਨੂੰ ਕਿਹਾ ਵੀ ਇੱਦਾਂ ਦੇ ਬੰਦਿਆਂ ਨੂੰ ਸਟੇਜ ਸੈੱਟ ਤੁਸੀਂ ਕਰਾਇਆ ਕਰੋ, ਸਾਨੂੰ ਨਾ ਸੱਦਿਆ ਕਰੋ ਜੇ ਇੱਦਾਂ ਤੁਸੀਂ ਕਰਨੀ ਆ।
ਹੂੰ।
ਅਤੇ ਉੱਥੋਂ ਹੀ ਮੈਂ ਮੈਕ ਛੱਡ ਕੇ ਆਪਣੇ ਘਰ ਨੂੰ ਆ ਗਿਆ।
ਓਕੇ, ਇੱਦਾਂ ਹੋਇਆ ਸੀ ਮਤਲਬ ਤੁਹਾਡੇ ਨਾਲ।
ਇੱਦਾਂ ਹੋਇਆ। ਹਾਂਜੀ
ਤੇ ਤੁਸੀਂ ਜਿੱਦਾਂ ਆਪ ਵੀ ਇੰਟਰਵਿਊਜ਼ ਕਰਦੇ ਹੋ, ਕਾਫੀ ਇੰਟਰਵਿਊਜ਼ ਤੁਸੀਂ ਕੀਤੇ ਆ, ਤੁਹਾਡਾ ਐਕਸਪੀਰੀਅੰਸ ਕੀ ਹੈ, ਸਾਡੇ ਨਾਲ ਸ਼ੇਅਰ ਕਰੋ।
ਜੀ। ਨੋਰਮਲ ਇੰਟਰਵਿਊ ਕੀਤੀਆਂ, ਇੱਦਾਂ ਪੋਡਕਾਸਟ ਨਹੀਂ ਕੀਤੇ। ਬਕਾਇਦਾ ਮੈਂ ਅਖਬਾਰਾਂ ਦੇ ਵਿੱਚ ਇੰਟਰਵਿਊਆਂ ਲਾਈਆਂ, ਚੈਨਲ ਵਾਸਤੇ ਕੋਈ ਨਹੀਂ।
ਮਤਲਬ ਜਿੱਦਾਂ ਉਹਨਾਂ ਦੀ ਡਿਟੇਲ ਲੈ ਲਈ ਤੇ ਜਸਟ ਲਗਾ ਦਿੱਤੀ।
ਡਿਟੇਲ ਲੈ ਲਈ ਬਿਲਕੁਲ, ਹਾਂਜੀ। ਅਤੇ ਇੱਦਾਂ ਪੋਡਕਾਸਟ ਨਹੀਂ, ਚੈਨਲ ਵਾਸਤੇ ਕੋਈ ਕੰਮ ਨਹੀਂ
ਹੂੰ। ਤੇ ਜਿੱਦਾਂ ਤੁਸੀਂ ਸਿੰਗਿੰਗ ਵੀ ਕਰਦੇ ਹੋ, ਪੱਤਰਕਾਰ ਵੀ ਹੋ, ਐਂਕਰਿੰਗ ਵੀ ਕਰਦੇ ਹੋ ਲਾਈਵ ਸਟੇਜ ਤੇ, ਤੁਹਾਨੂੰ ਜ਼ਿਆਦਾ ਇੰਜੋਏ ਕਿਸ ਕੰਮ ਨੂੰ ਕਰਦੇ ਹੋ, ਮਜ਼ਾ ਕਿਹੜੇ ਕੰਮ ਕਰਕੇ ਆਉਂਦਾ ਜ਼ਿਆਦਾ?
ਜੀ। ਮੈਨੂੰ ਗਾ ਕੇ ਇਹ ਮਜ਼ਾ ਆਉਂਦਾ ਜਦੋਂ ਮੈਂ ਲਾਈਵ ਸ਼ੋਅ ਕਰਦਾ ਆ, ਕਿਉਂਕਿ ਗਾਣੇ ਵਿੱਚ ਮਜ਼ਾ ਆਉਂਦਾ ਜਦੋਂ ਸੰਗੀਤ ਵੱਜਦਾ।
ਹੂੰ।
ਕਹਿੰਦੇ ਸੰਗੀਤ ਇੱਕ ਰੂਹ ਦੀ ਖੁਰਾਕ ਹੈ।
ਹੂੰ।
ਸੰਗੀਤ ਕਹਿੰਦੇ ਜੇ ਕੋਈ ਚਾਹੇ ਚੰਗਾ ਗਾਉਂਦਾ ਚਾਹੇ ਮਾੜਾ ਗਾਉਂਦਾ, ਜਿਹੜਾ ਸੰਗੀਤ ਆ ਇਹ ਰੂਹ ਦੀ ਖੁਰਾਕ ਆ ਅਤੇ ਹਰ ਇੱਕ ਨੂੰ ਸਕੂਨ ਦਿੰਦਾ ਸੰਗੀਤ, ਅਤੇ ਜਿਹਦੇ ਕਰਕੇ ਮੈਨੂੰ ਗਾਣਾ ਹੀ ਪਸੰਦ ਆ।
ਹੂੰ। ਹੂੰ।
ਅਤੇ ਮੈਨੂੰ ਇੰਨਾ ਪਤਾ ਕਿ ਮੈਂ ਜੇ ਚੰਗਾ ਨਹੀਂ ਗਾਉਂਦਾ ਤਾਂ ਮਾੜਾ ਵੀ ਨਹੀਂ ਗਾਉਂਦਾ। ਸਰੋਤੇ ਮੈਨੂੰ ਪਿਆਰ ਕਰਦੇ, ਜਿੱਥੇ ਮੈਂ ਜਾਂਦਾ ਬਹੁਤ ਪਿਆਰ ਮਿਲਦਾ, ਬਹੁਤ ਸਤਿਕਾਰ ਮਿਲਦਾ, ਅਤੇ ਮੈਂ ਉਹਨਾਂ ਕਦਰਦਾਨਾਂ ਦਾ ਬੜਾ ਕਦਰ ਕਰਦਾ ਉਹਨਾਂ ਦੀ, ਅਤੇ ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹੂੰ। ਹੂੰ। ਜਿੱਦਾਂ ਹੁਣ ਤੁਹਾਡੇ ਸਰ ਜਿੱਦਾਂ ਕਹਿੰਦੇ ਕਿ ਉਸ ਮੁਕਾਮ ਤੱਕ ਪਹਿਚਾਣ ਬਣ ਚੁੱਕੀ ਹੈ ਜਿੱਥੇ ਤੱਕ ਤੁਸੀਂ ਚਾਹੁੰਦੇ ਸੀ?
ਨਹੀਂ, ਹਜੇ ਉੱਥੇ ਤੱਕ ਤਾਂ ਜਾਣ ਲਈ ਬਹੁਤ ਮਿਹਨਤ ਕਰਨੀ ਪੈਣੀ। ਕਹਿੰਦੇ ਸੰਗੀਤ ਇੱਕ ਸਮੁੰਦਰ ਆ, ਜਿੰਨਾ ਵੀ ਇਹਨੂੰ ਆਪਾਂ ਸਿੱਖਦੇ ਜਾਂਦੇ ਉਨਾ ਹੀ ਡੂੰਘਾਈ 'ਚ ਜਾਣਾ ਪੈਂਦਾ ਸਾਨੂੰ, ਅਤੇ ਬਹੁਤ ਡੂੰਘਾਈ ਆ ਸੰਗੀਤ ਦੀ, ਅਤੇ ਇਹਨੂੰ ਸਿੱਖਣ ਲਈ ਉਮਰਾਂ ਲੱਥ ਜਾਂਦੀਆਂ ਨੇ।
ਹੂੰ। ਹਰ ਇੱਕ ਗਾਇਕ ਦਾ ਇੱਕ ਗੁਰੂ ਵੀ ਹੁੰਦਾ ਵਾ, ਉਸਤਾਦ ਜੀ, ਤੁਹਾਡੇ ਕੌਣ ਹੈ?
ਜੀ। ਮੇਰੇ ਉਸਤਾਦ ਜਨਾਬ ਨਿਰਮਲ ਨਿੰਮਾ ਜੀ, ਜਿਨ੍ਹਾਂ ਤੋਂ ਮੈਂ ਬਕਾਇਦਾ ਸਿੱਖਿਆ, 15 ਸਾਲ ਉਹਨਾਂ ਨਾਲ ਮੈਂ ਕੰਮ ਕੀਤਾ, ਅਤੇ ਜੇ ਮੈਂ ਅੱਜ ਸਟੇਜ 'ਤੇ ਮਾੜਾ ਮੋਟਾ ਬੋਲਣ ਜੋਗਾ ਸਿਰਫ ਉਹਨਾਂ ਦੀ ਬਦੌਲਤ।
ਤੁਹਾਨੂੰ ਕਿਸੇ ਗਾਣੇ ਦੇ ਵਿੱਚ ਐਜ਼ ਏ ਮੇਨ ਮਾਡਲ the role ਦਾ ਮਤਲਬ ਮਿਲਿਆ ਕੋਈ ਆਫਰ?
ਮੇਰੇ ਫਰੈਂਡ ਹੀ ਆ, ਇੱਕ ਮੇਰਾ ਭਤੀਜਾ ਸਿੰਗਰ ਇਹ MK Saroa, ਉਹਦਾ ਗੀਤ ਆਇਆ ਸੀ ਜੋੜੀ ਤੇਰੀ ਮੇਰੀ ਬਣ ਜਾਊਗੀ, ਅਤੇ ਇੱਕ ਮੇਰਾ ਫਰੈਂਡ ਆ ਇਹ ਨਿਰਮਲ ਭਾਲਟਾ ਖੁਰਦ ਵਾਲਾ, ਜਿਹੜਾ PV ਬੱਤੀ ਨਵੇਂ ਸ਼ਹਿਰ ਦਾ ਗੀਤ ਆਇਆ ਸੀ, ਉਹਦੇ ਵਿੱਚ ਐਜ਼ ਏ ਮੋਡਲਿੰਗ ਮੈਂ ਕੰਮ ਕੀਤਾ ਸੀ।
ਹੂੰ। ਤੁਹਾਨੂੰ ਐਕਟਿੰਗ ਕਰਕੇ ਤੇ ਸਿੰਗਿੰਗ ਕਰਕੇ ਕਿੱਦਾਂ ਦਾ ਐਕਸਪੀਰੀਅੰਸ ਲੱਗਾ? ਸੌਖਾ ਕੀ ਆ?
ਸੌਖਾ ਤਾਂ ਮੈਨੂੰ ਗਾਣਾ ਹੀ ਲੱਗਦਾ ਜੀ,
<laughs> ਗਾਣਾ ਸੌਖਾ ਲੱਗੂਗਾ ਜਿਹੜਾ ਆਂਦਾ ਵਾ, ਐਕਟਿੰਗ 'ਚ ਹਾਲੇ ਨਹੀਂ ਤੁਹਾਡਾ ਖੁੱਲਿਆ ਮਤਲਬ ਝਾਕਾ।
ਗਾਣੇ ਸੌਖਾ, ਕਿਉਂਕਿ ਐਕਟਿੰਗ ਬਹੁਤ ਔਖੀ ਆ। ਐਕਟਿੰਗ ਕਰਨਾ ਤਾਂ ਮੈਂ ਕਹਿੰਦਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ।
<laughs> ਫਿਰ ਤੁਸੀਂ ਕਿੱਦਾਂ ਮੈਨੇਜ ਕੀਤਾ ਸ਼ੂਟ ਤੇ?
ਜਦੋਂ ਮੇਰੇ ਫਰੈਂਡਾਂ ਨੇ ਕਿਹਾ ਵੀ ਆਪਾਂ ਗੀਤ ਸ਼ੂਟ ਕਰਨਾ ਅਤੇ ਉਹਦੇ ਵਿੱਚ ਐਜ਼ ਏ ਮਾਡਲ ਤੁਸੀਂ ਕੰਮ ਕਰਨਾ, ਅਤੇ ਨੈਂਸੀ ਜੀ ਤੁਸੀਂ ਮੈਨੂੰ ਬੜਾ ਉਤਸ਼ਾਹਿਤ ਕੀਤਾ ਮਾਡਲ ਨੇ, ਤੁਸੀਂ ਮੈਨੂੰ ਹਰ ਪੱਖੋਂ ਮੈਨੂੰ ਇਹ ਸਾਥ ਦਿੱਤਾ ਅਤੇ ਉਹਦੇ ਵਿੱਚ ਤੁਸੀਂ ਇਹ ਗੀਤ ਦੇ ਵਿੱਚ ਐਜ਼ ਏ ਮਾਡਲ ਕੰਮ ਕੀਤਾ ਅਤੇ ਬੜਾ ਐਕਸਪੀਰੀਅੰਸ ਤੁਹਾਡੇ ਕੋਲ ਸਿੱਖਣ ਨੂੰ ਮਿਲਿਆ ਮੈਨੂੰ, ਅਤੇ ਬਸ ਤੁਹਾਡੇ ਕਰਕੇ ਮੈਂ ਉਹ ਗੀਤ ਦੋ ਕੀਤੇ ਆ ਅਤੇ ਉਮੀਦ ਹੈ ਕਿ ਅੱਗੇ ਵੀ ਕਰਦੇ ਰਹਾਂਗੇ।
ਹੂੰ। <laughs> Thank you. ਜਿੱਦਾਂ ਸਰ ਹੁਣ ਤੱਕ ਤੁਸੀਂ ਕਾਫੀ ਗੀਤ ਕਰ ਚੁੱਕੇ ਹੋ, ਤੇ ਉਹਨਾਂ ਦੇ ਵਿੱਚੋਂ ਤੁਹਾਡਾ ਕੋਈ ਫੇਵਰੇਟ ਦੋ ਲਾਈਨਾਂ ਸਾਡੀ ਆਡੀਅੰਸ ਨੂੰ ਜ਼ਰੂਰ ਸੁਣਾਓ, ਮੈਂ ਵੀ ਸੁਣਨਾ ਚਾਹੂੰਗੀ।
ਜੀ। ਜੀ। ਮੇਰੇ ਇਹ ਪਿੰਡ ਦਾ ਰਾਈਟਰ ਆ ਇਹ ਬਲਬੀਰ ਰਾਏ ਸਾਹਿਬ ਕਹਿੰਦੇ ਹਨ, ਉਹਦਾ ਗੀਤ ਬੜਾ ਪਿਆਰਾ ਗੀਤ ਆ, ਸੱਚੀਆਂ ਗੱਲਾਂ ਲਿਖੀਆਂ ਅਤੇ ਉਹ ਚੰਦ ਲਾਈਨਾਂ ਤੁਹਾਡੇ ਰੂਬਰੂ ਕਰਾਂਗਾ।
ਹਾਂਜੀ,
ਕਿ ਦਿੱਤਾ ਮਿਹਨਤਾਂ 'ਤੇ ਜ਼ੋਰ ਸਭ ਮੋੜਨੇ ਹਿਸਾਬ ਨੇ, ਜਿਨੀ ਲਾ ਲਾ ਕੇ ਕਈਆਂ ਗੱਲਾਂ ਚਿਹਰੇ ਸਭ ਯਾਦ ਨੇ। ਕਈ ਫਿਰਦੇ ਸਕੀਮਾਂ ਮੈਨੂੰ ਥੱਲੇ ਲਾਉਣ ਨੂੰ, ਉਹ ਚੱਲ ਲਾ ਲੈਣ ਦੇ। ਜਿਹੜੇ ਦੇਖ ਕੇ ਨੀ ਰਾਜੀ ਯਾਰ ਫੂਕੂਗਾ ਕਲੇਜੇ ਟਾਈਮ ਆ ਲੈਣ ਦੇ। ਉਹ ਜਿਹੜੇ ਦੇਖ ਕੇ ਨੀ ਰਾਜੀ ਯਾਰ ਫੂਕੂਗਾ ਕਲੇਜੇ ਟਾਈਮ ਆ ਲੈਣ ਦੇ। ਬਹੁਤ ਅੱਛੀਆਂ ਲਾਈਨਾਂ ਲਿਖੀਆਂ।
ਬਹੁਤ ਵਧੀਆ ਵਾ। ਇਹ ਉਹਨਾਂ ਨੂੰ ਤੁਸੀਂ ਜਵਾਬ ਦੇ ਰਹੇ ਹੋ ਜਿਹੜੇ ਤੁਹਾਡੇ ਤੋਂ ਜੈਲਸ ਕਰਦੇ ਆ।
ਉਹ ਗੀਤਕਾਰੀ ਦੀ ਜਿਹੜਾ ਮੇਰਾ ਭਰਾ ਰਾਏ ਸਾਹਿਬ, ਉਹਦੇ ਨਾਲ ਹੀ ਹੱਡ ਬੀਤੀ ਹੋਈ ਹੈ ਜਿਹਦੇ 'ਤੇ ਲਿਖਿਆ ਗੀਤ, ਅਤੇ ਮੈਨੂੰ ਫਖਰ ਆ ਕਿ ਮੈਨੂੰ ਇਹ ਚੰਦ ਲਾਈਨਾਂ ਜਿਹੜੀਆਂ ਗਾਉਣ ਨੂੰ ਮਿਲੀਆਂ।
ਹੂੰ
ਮੈਂ ਉਹ ਰਾਈਟਰ ਵੀਰ ਦਾ, ਰਾਏ ਸਾਹਿਬ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਗੀਤ ਦਿੱਤਾ।
ਹੂੰ ਬਹੁਤ ਵਧੀਆ ਪਿਆਰਾ ਗੀਤ ਹੈ। I ਹੋਪ ਅਸੀਂ ਪ੍ਰੇਅਰ ਕਰਾਂਗੇ ਤੁਹਾਡਾ ਇਹ ਵੀ ਗੀਤ ਲੋਕਾਂ ਦੀ ਝੋਲੀ ਵਿੱਚ ਜਦੋਂ ਤੁਸੀਂ ਪਾਉਂਗੇ, ਬਹੁਤ ਸਾਰਾ ਪਿਆਰ ਤੇ ਤੁਹਾਨੂੰ ਬਹੁਤ ਸਾਰਾ ਸਨਮਾਨ ਦਿੱਤਾ ਜਾਊਗਾ।
ਜੀ।
ਜਿੱਦਾਂ ਸਰ ਤੁਸੀਂ ਹੁਣ ਤੱਕ ਜਿੰਨੇ ਵੀ ਮਤਲਬ ਪਰਸਨਸ ਦੇ, ਪਰਸਨੈਲਿਟੀਜ਼ ਦੇ, ਜਿੱਦਾਂ ਤੁਸੀਂ ਉਹਨਾਂ ਦੇ ਇੰਟਰਵਿਊ ਕਰ ਚੁੱਕੇ ਹੋ, ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਟਰਵਿਊ ਕਿਹਦਾ ਕਰਕੇ ਤੁਹਾਨੂੰ ਮਜ਼ਾ ਆਇਆ?
ਜੀ। ਰਾਜੂ ਹਰੀਪੁਰੀਆ ਸਾਹਿਬ।
ਓਕੇ, ਮੈਂ ਨਾਮ ਸੁਣਿਆ ਉਹਨਾਂ ਦੇ ਕਾਫੀ ਗੀਤ।
ਹਾਂਜੀ, ਉਹਨਾਂ ਦੀਆਂ ਬਹੁਤ ਸਾਰੀਆਂ ਭੇਟਾਂ ਇਹ ਸਲੀਮ ਜੀ ਨੇ ਗਾਈਆਂ ਅਤੇ ਬਹੁਤ ਹੋਰ ਵੀ ਬਹੁਤ ਸਾਰੀਆਂ ਇਹ ਸੁਪਰ ਡੂਪਰ ਹਿੱਟ ਹੋਈਆਂ ਭੇਟਾਂ ਭਾਈ ਦੀਆਂ।
ਹਾਂਜੀ ਹਾਂਜੀ।
ਅਤੇ ਮੇਰੀ ਰਚਨਾ ਛਪੀ ਸੀ ਰਜਨੀ ਮੈਗਜ਼ੀਨ ਵਿੱਚ, ਜਿਹੜਾ ਉਹ ਪੜ੍ਹ ਕੇ ਭਾਜੀ ਹੁਣਾਂ ਮੈਨੂੰ ਫੋਨ ਕੀਤਾ ਅਤੇ ਮੈਂ ਉਹਨਾਂ ਨੂੰ ਪਿੰਡ ਇੱਥੇ ਮੱਲੂਪੁਰ 'ਤੇ ਬੰਗਿਆਂ ਦੇ ਕੋਲ ਪੈਂਦਾ, ਉੱਥੇ ਮਿਲਿਆ।
ਅੱਛਾ, ਤੁਹਾਡੀ ਰਚਨਾ ਵੀ ਆਈ ਸੀਗੀ, ਤੁਸੀਂ ਕੋਈ ਲਿਖੀ ਸੀਗੀ?
ਹਾਂਜੀ ਹਾਂਜੀ ਹਾਂਜੀ, ਮੇਰੇ ਰਚਨਾ ਕਾਫੀ ਛਪੀਆਂ, ਮੇਰੇ ਗੀਤ ਛਪੇ ਆ।
ਓਕੇ।
ਅਤੇ ਉਹ ਭਾਜੀ ਨੇ ਮੈਨੂੰ ਫੋਨ ਕੀਤਾ, ਕਾਲ ਕੀਤੀ, ਸਰੋਆ ਸਾਹਿਬ ਤੁਹਾਨੂੰ ਮਿਲਣਾ ਆ। ਅਤੇ ਬੰਗਿਆਂ ਮੇਲੇ ਬਹੁਤ ਬਹੁਤ ਵੱਡੀ ਗੱਲ ਹੈ ਕਿ ਐਡਾ ਵੱਡਾ ਰਾਈਟਰ ਮੈਨੂੰ ਛੋਟੇ ਜਿਹੇ ਨੂੰ ਫੋਨ ਕਰ ਰਿਹਾ।
ਵਾਹ! ਉਹਨਾਂ ਨੇ ਕਿੰਨੀ ਵੱਡੀ ਸ਼ਖਸੀਅਤ ਨੇ ਤੁਹਾਨੂੰ ਕਾਲ ਕਰਕੇ ਕਿਹਾ ਕਿ ਮਿਲਣਾ। ਹੂੰ। ਫਿਰ ਤੁਸੀਂ ਉਹਨਾਂ ਦਾ ਇੰਟਰਵਿਊ ਕੀਤਾ ਸੀ?
ਜੀ, ਮੈਂ ਇੰਟਰਵਿਊ ਕੀਤਾ ਸੀ, ਉਹ ਕਿਸੇ ਮੈਰਿਜ ਦੇ ਵਿੱਚ ਆਏ ਸੀ, ਮੈਨੂੰ ਉੱਥੇ ਸੱਦਿਆ ਉਹਨੇ ਅਤੇ ਬਹੁਤ ਹੀ ਨਿੱਘੇ ਸੁਭਾਅ ਦੇ ਇਹ ਮਾਲਕ ਹੈ ਮੇਰਾ ਭਰਾ, ਅਤੇ ਵਧੀਆ ਗੱਲਾਂ ਕੀਤੀਆਂ।
ਓਕੇ।
ਮੈਨੂੰ ਇੰਟਰਵਿਊ ਉਹਨਾਂ ਦੀ ਕਰਕੇ ਦਿਲ ਨੂੰ ਸਕੂਨ ਬਹੁਤ ਮਿਲਿਆ, ਬਹੁਤ ਅੱਛੀਆਂ ਅੱਛੀਆਂ ਗੱਲਾਂ ਸਿੱਖਣ ਨੂੰ ਬਹੁਤ ਮਿਲੀਆਂ।
ਹੂੰ ਹੂੰ। ਤੇ ਜਿੱਦਾਂ ਸਰ ਕਹਿੰਦੇ ਆ ਕਿ ਬਹੁਤ ਸਾਰੇ ਲੋਕ ਇਹ ਆਪਣਾ ਘਰ ਫੂਕ ਕੇ ਤਮਾਸ਼ਾ ਦੇਖਦੇ ਆ, ਉਹ ਗੱਲ ਹੁੰਦੀ ਹੈ ਕਿ ਜਿੱਦਾਂ ਮਤਲਬ ਆਪਾਂ ਮਿਹਨਤ ਨਾਲ ਪੈਸਾ ਕਮਾਉਂਦੇ ਹਾਂ।
ਜੀ। ਜੀ।
ਅੱਜ ਕੱਲ੍ਹ ਤਾਂ ਮਿਹਨਤ ਨਾਲ ਪੈਸਾ ਕਮਾਉਣਾ ਵੀ ਬਹੁਤ ਔਖਾ ਵਾ, ਤਿੰਨ ਤਿੰਨ ਚਾਰ ਚਾਰ ਬਿਜ਼ਨਸ ਲੋਕਾਂ ਨੇ ਖੋਲ੍ਹੇ ਹੋਏ ਆ।
ਬਹੁਤ ਔਖਾ।
ਤੇ ਪੈਸਾ ਕਮਾ ਕੇ ਤੁਸੀਂ ਜਦੋਂ ਗਾਣੇ ਦੇ ਵਿੱਚ ਲਗਾਉਂਦੇ ਆ, ਤੁਹਾਨੂੰ ਮਤਲਬ ਕਿੱਦਾਂ ਲੱਗਦਾ ਵਾ?
ਮੇਰੇ ਇੰਨੇ ਕੁ ਯਾਰ ਦੋਸਤ ਆ, ਇੰਨੀ ਸਪੋਰਟ ਕਰਦੇ ਮੇਰੀ ਕਿ ਮੈਨੂੰ ਪੱਲਿਓਂ ਲਾਉਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਤੁਹਾਨੂੰ ਸਪੋਰਟ ਕਾਫੀ ਹੈਗੀ ਆ।
ਮੈਨੂੰ ਇੰਨੀ ਸਪੋਰਟ ਕਰਦੇ ਆ ਅਤੇ ਕਦੇ ਨਹੀਂ ਲੋੜ ਪਈ ਮੈਨੂੰ।
ਤੁਹਾਨੂੰ ਕਦੀ ਪੈਸਾ ਲਾਉਣ ਦੀ ਲੋੜ ਨਹੀਂ ਪਈ?
ਇਹ ਮੇਰਾ ਸਾਰਾ ਕੰਮ ਫ੍ਰੀ ਹੁੰਦਾ ਆ ਅਤੇ ਮੇਰੇ ਸਾਰੇ ਐਨ ਘੈਂਟ ਬੰਦੇ, ਜਿੱਦਾਂ ਕਹਿ ਲਓ ਘੈਂਟ ਬੰਦੇ ਆ ਸਾਰੇ, ਅਤੇ ਹਰ ਪੱਖੋਂ ਮੈਨੂੰ ਸਪੋਰਟ ਕਰਦੇ ਆ।
ਹੂੰ। ਚਲੋ ਵਧੀਆ, ਫਿਰ ਤਾਂ ਬਹੁਤ ਵਧੀਆ ਗੱਲ ਆ।
ਚਾਹੇ ਮੇਰੀ ਪੱਤਰਕਾਰੀ ਦੀ ਲਾਈਨ ਆ, ਚਾਹੇ ਮੇਰੀ ਐਂਕਰਿੰਗ ਦੀ ਆ ਅਤੇ ਚਾਹੇ ਗਾਉਣ ਦੀ ਆ, ਅਤੇ ਬਹੁਤ ਸਪੋਰਟ ਕਰਦੇ ਆ।
ਹੂੰ। ਤੁਹਾਡੇ ਨਾਲ ਸਰ ਕਦੀ ਇੱਦਾਂ ਹੋਇਆ ਕਿ ਜਿੱਦਾਂ ਡਿਊਟ ਗਾਣੇ ਆਪਾਂ ਕੱਢਦੇ ਹਾਂ ਤੇ ਤੁਸੀਂ ਕੋਈ ਡਿਊਟ ਜਿੱਦਾਂ ਜੋੜੀ ਬਣਾਈ ਹੋਵੇ ਆਪਣੇ ਨਾਲ ਤੇ ਸਟੇਜ 'ਤੇ ਬੁਲਾਇਆ ਹੋਵੇ ਕਿ ਤੁਹਾਡੇ ਨਾਲ ਡਿਊਟ ਗਾਣਾ ਗਾ ਸਕੇ, ਤੇ ਕੁੜੀ ਨੇ ਕਹਿ ਤਾ ਹੋਵੇ ਮੈਂ ਆਊਂਗੀ, ਪਰ ਉਹ ਆ ਨਹੀਂ ਪਾਈ, ਕੋਈ ਮਜਬੂਰੀ ਹੋ ਗਈ ਜਾਂ ਜਾਣ ਕੇ ਨਹੀਂ ਆਈ, ਕੋਈ ਹੋਇਆ ਇੱਦਾਂ ਕਦੇ ਚਾਂਸ?
ਜੀ। ਬਿਲਕੁਲ, ਕੁੜੀਆਂ ਇੱਦਾਂ ਬਹੁਤ ਕਰਦੀਆਂ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਮੈਂ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ। ਅਤੇ ਮੇਰਾ ਇੱਕ ਸ਼ੋਅ ਸੀਗਾ ਇਹ ਬੰਗਿਆ ਪਿੰਡ ਦੇ ਲਾਗੇ, ਜਿੱਥੇ ਕਿ ਮੈਂ 10 ਵਜੇ ਮੈਨੂੰ ਉਹਨੇ ਸੱਦਿਆ ਸੀਗਾ ਅਤੇ ਠੀਕ 11:30 ਵਜੇ ਪ੍ਰੋਗਰਾਮ ਸ਼ੁਰੂ ਕਰਨਾ ਸੀਗਾ।
ਹੂੰ।
ਜਦੋਂ ਕੁੜੀ ਨੂੰ ਫੋਨ ਕੀਤਾ ਤਾਂ ਕੁੜੀ ਕਦੇ ਕਹਿ ਦੇਵੇ ਮੈਂ ਫਗਵਾੜੇ ਪਹੁੰਚ ਗਈ ਹਾਂ, ਕਦੇ ਕਹਿ ਤਾ ਬੰਗਿਆ ਪਹੁੰਚ ਗਈ ਹਾਂ।
ਤੇ ਆ ਕਿੱਥੋਂ ਰਹੇ ਸੀ ਉਹ?
ਸ਼ਾਇਦ ਜਲੰਧਰ ਤੋਂ ਆਉਣਾ ਸੀਗਾ ਉਹਨਾਂ ਨੇ, ਅਤੇ ਪਰ 12:30 ਵਜੇ ਕਰੀਬ ਉਹ ਬੰਗਿਆਂ ਪਹੁੰਚੀ, ਜਦ ਕਿ ਮੇਰਾ 1 ਘੰਟੇ ਦਾ ਪ੍ਰੋਗਰਾਮ ਜਾਨੂੰ ਖਤਮ ਹੋ ਚੁੱਕਿਆ ਸੀਗਾ।
ਓਕੇ। ਖਤਮ ਹੋ ਚੁੱਕਾ। ਓਕੇ। ਜਿੱਦਾਂ ਬਹੁਤ ਸਾਰੇ ਸਰ ਕਮੇਡੀਅਨਸ ਹੁੰਦੇ ਆ, ਜਦੋਂ ਆਪਾਂ ਕਮੇਡੀਅਨ ਦੀ ਗੱਲ ਕਰਦੇ ਤਾਂ ਹਾਸਾ ਤਾਂ ਆ ਹੀ ਜਾਂਦਾ, ਨੈਚੁਰਲੀ ਗੱਲ ਆ, ਫਨੀ, ਕਿਉਂਕਿ ਸਾਡਾ ਐਂਟਰਟੇਨਮੈਂਟ ਉਹੀ ਕਰਦੇ ਆ।
ਜੀ। ਬਿਲਕੁਲ ਬਿਲਕੁਲ, ਹਾਂਜੀ। ਬਿਲਕੁਲ।
ਤੁਸੀਂ ਐਜ਼ ਏ ਮਤਲਬ ਕਾਸਟਿੰਗ ਕੀਤੀ ਹੋਵੇ, ਤੁਹਾਡੀ ਡਿਊਟੀ ਲਾਈ ਹੋਵੇ ਕਿ ਬੁਲਾਓ ਤੁਸੀਂ ਸਾਰੇ ਜਿਹੜੇ ਸਟੇਜ 'ਤੇ ਆਉਣੇ ਆ ਪਰਸਨ ਦੇ, ਸਿੰਗਰਸ ਵੀ ਤੁਸੀਂ ਅਰੇਂਜ ਕੀਤੇ ਹੋਣ, ਤੇ ਤੁਸੀਂ ਇੱਦਾਂ ਇੱਕ ਫਨੀ ਬੰਦੇ ਨੂੰ ਬੁਲਾਉਣਾ ਹੋਵੇ, ਉਹ ਬੰਦੇ ਨੂੰ ਤੁਸੀਂ ਪੇਮੈਂਟ ਕੀਤੀ ਹੋਵੇ, ਬਾਅਦ 'ਚ ਕੋਈ ਪੇਮੈਂਟ ਦਾ ਪੰਗਾ ਪਿਆ ਹੋਵੇ?
ਜੀ। ਬਿਲਕੁਲ। ਜੀ, ਨਵਾਂ ਸ਼ਹਿਰ ਏਰੀਏ 'ਚ ਮੇਲਾ ਸੀਗਾ ਅਤੇ ਮੈਂ ਉੱਥੇ ਕਮੇਡੀਅਨ ਨੂੰ ਬੁਲਾਇਆ ਉੱਥੇ, ਜਦ ਕਿ ਉਹਨਾਂ ਮੇਰੀ ਪੇਮੈਂਟ 'ਤੇ ਕੋਈ ਗੱਲ ਨਹੀਂ ਹੋਈ ਸੀਗੀ।
ਹੂੰ। ਹੂੰ।
ਅਤੇ ਉਹ ਕਹਿੰਦਾ ਭਾਅ ਜੀ ਕੋਈ ਗੱਲ ਹੀ ਨਹੀਂ ਵੀ ਮੈਂ ਪਹੁੰਚਾਂਗਾ।
ਹੂੰ।
ਠੀਕ ਆ, ਪਹੁੰਚਿਆ ਵੀ, ਬਹੁਤ ਵਧੀਆ ਢੰਗ ਦੇ ਨਾਲ ਹਾਜ਼ਰੀ ਲਾਈ ਉਹਨੇ ਅਤੇ ਬਹੁਤ ਹੀ ਵਧੀਆ ਪ੍ਰੋਗਰਾਮ ਪੇਸ਼ ਕੀਤਾ ਅਤੇ ਉੱਪਰੋਂ ਵੀ ਚਲੋ ਮਾਣ ਤਾਣ ਕਾਫੀ ਬਣ ਗਿਆ।
ਹੂੰ। ਹੂੰ। ਹੂੰ।
ਅਤੇ ਜਦੋਂ ਲਾਸਟ ਪ੍ਰੋਗਰਾਮ ਖਤਮ ਹੋਇਆ ਤਾਂ ਮੇਰੇ ਕੋਲ ਆਣ ਕੇ ਪੇਮੈਂਟ ਮੰਗਣ ਲੱਗ ਪਿਆ।
ਓਕੇ।
ਅਤੇ ਮੈਂ ਉਹਨਾਂ ਨੂੰ ਕਿਹਾ ਵੀ ਭਾਅ ਜੀ ਜੇ ਤਾਂ ਤੁਹਾਡੇ ਨਾਲ ਪੇਮੈਂਟ ਹੋਈ ਹੋ ਤਾਂ ਪੇਮੈਂਟ ਲੈ ਜਾਓ, ਠੀਕ ਹੈ, ਜੇ ਨਹੀਂ ਹੋਈ ਹੋ ਤਾਂ ਫਿਰ ਤੁਹਾਡੀ ਮਰਜ਼ੀ ਹੈ। ਉਹ ਕਹਿੰਦੇ ਭਾਅ ਜੀ ਨਹੀਂ, ਵੀ ਸ਼ਾਇਦ ਤੁਹਾਨੂੰ ਫੋਨ 'ਤੇ ਵੀ ਗਲਤ ਸੁਣਿਆ ਵੀ ਮੈਂ ਪੇਮੈਂਟ ਮੰਗੀ ਸੀ। ਮੈਂ ਉਹਨੂੰ ਕਿਹਾ ਠੀਕ ਹੈ, ਮੇਰੇ ਸੁਣਨੇ 'ਚ ਫਰਕ ਲੱਗਾ, ਵੀ ਆਪਣੀ ਆਹ ਚੁੱਕੋ ਪੇਮੈਂਟ ਲੈ ਜਾਓ।
ਹੂੰ ਹੂੰ। ਹੂੰ।
ਪੇਮੈਂਟ ਤਾਂ ਲੈ ਗਿਆ, ਪਰ ਮੈਂ ਉਸ ਬੰਦੇ ਨੂੰ ਦੁਬਾਰਾ ਨਹੀਂ ਸੱਦਿਆ।
ਪੱਤਾ ਸਾਫ਼ ਕਰਾ ਗਿਆ ਨਾਲ ਹੀ।
ਪੱਤਾ ਸਾਫ਼ ਕਰਾ ਗਿਆ, ਕਿਉਂਕਿ ਜਿਹੜਾ ਬੰਦਾ ਇਹ ਹੁਸ਼ਿਆਰੀ ਕਰੇ ਨਾ, ਉਹ ਬਿਲਕੁਲ ਨਹੀਂ ਪਸੰਦ ਹੈਗਾ ਹੁਸ਼ਿਆਰੀ।
ਉਹ ਤਾਂ ਗਲਤ ਆ। ਹੂੰ। ਤੁਹਾਡੇ ਨਾਲ ਕੋਈ ਸਟੇਜ 'ਤੇ ਕੋਈ ਇੱਦਾਂ ਦਾ ਘਟਨਾ ਵਾਪਰੀ ਹੋਵੇ, ਕੋਈ ਇੱਦਾਂ ਦੀ ਫਨੀ ਜਾਂ ਕਹਿ ਸਕਦੇ ਜਾਂ ਇਮੋਸ਼ਨਲ ਟਾਈਪ, ਕੁਝ ਗੁੱਸਾ ਆਇਆ ਹੋਵੇ ਜਾਂ ਕੁਛ ਇੱਦਾਂ ਦਾ?
ਨਹੀਂ, ਬਿਲਕੁਲ ਹੋਇਆ, ਹਾਂਜੀ। ਮੇਰਾ ਸ਼ੋਅ ਸੀਗਾ ਇਹ ਬਲਾਚੌਰ ਏਰੀਏ ਦੇ ਵਿੱਚ, ਜਿੱਥੇ ਕਿ ਮੈਂ ਐਜ਼ ਏ ਸਪੈਸ਼ਲ ਸਿੰਗਰ ਤੌਰ 'ਤੇ ਮੈਨੂੰ ਸੱਦਿਆ ਗਿਆ ਸੀ।
ਹਾਂਜੀ। ਹੂੰ।
ਹਾਲੇ ਮਿਊਜੀਸ਼ੀਅਨ ਲੱਗ ਰਿਹਾ ਸੀ, ਜਿਹੜਾ ਮੇਰਾ ਐਂਕਰ ਸੀਗਾ ਉਹਨੇ ਪਿੱਛੇ ਤਾਂ ਦੇਖਿਆ ਨਹੀਂ।
ਹੂੰ। ਹੂੰ। ਐਂਕਰ ਮੇਲ ਸੀਗੇ ਕਿ ਫੀਮੇਲ ਸੀ?
ਨਹੀਂ, ਫੀਮੇਲ ਸੀ ਸਿੰਗਰ ਐਂਕਰ, ਅਤੇ ਉਹਨੇ ਪਿੱਛੇ ਨਹੀਂ ਦੇਖਿਆ।
ਓਕੇ। ਹੂੰ।
ਜਿਹੜੀ ਐਂਕਰ ਹੁੰਦਾ ਉਹ ਸਟੇਜ ਦੀ ਮਾਂ ਹੁੰਦਾ ਆ, ਉਹਨੇ ਸਾਰੇ ਦੇਖਣਾ ਹੁੰਦਾ ਪਿੱਛੇ ਮਿਊਜੀਸ਼ੀਅਨ ਲੱਗ ਚੁੱਕੇ ਆ।
ਹੂੰ। ਹੂੰ।
ਉਹਨਾਂ ਨੇ ਪੁੱਛਣਾ ਹੁੰਦਾ ਵੀ ਤੁਸੀਂ ਰੈਡੀ ਹੋ ਗਏ ਕਿ ਨਹੀਂ ਹੋ ਗਏ, ਤਦ ਆਪਾਂ ਸਿੰਗਰ ਦੀ ਐਂਟਰੀ ਇਹ ਕਰਾਉਣੀ ਆ।
ਓਕੇ। ਹੂੰ।
ਅਤੇ ਉਹ ਸਿੰਗਰ ਇਹ ਐਂਕਰ ਨੇ ਕੀ ਕੀਤਾ, ਪਿੱਛੇ ਨਹੀਂ ਦੇਖਿਆ ਉਹਨੇ ਕੁਛ ਵੀ, ਉਹਨੇ ਸਿੱਧਾ ਹੀ ਨਾਮ ਕੀਤਾ, ਤੁਹਾਡੇ ਸਾਹਮਣੇ ਤੁਹਾਡੀ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਤੁਹਾਡੇ ਜਾਣੀ ਪਹਿਚਾਣੀ ਆਵਾਜ਼ ਜਨਾਬ ਸੋਨੀ ਸਰੋਆ।
ਹੂੰ।
ਅਤੇ ਜਦੋਂ ਪਿੱਛੇ ਦੇਖਿਆ ਸਾਜ਼ੇ ਲੱਗੇ ਨਹੀਂ, ਸੋਨੀ ਸਰੋਆ ਨੇ ਪਿੱਛੋਂ ਆਵਾਜ਼ ਮਾਰੀ ਐਂਕਰ ਨੂੰ ਕਿ ਮੈਡਮ ਜੀ ਕਿ ਪਿੱਛੇ ਦੇਖੋ ਵੀ ਸਾਜ਼ ਨਹੀਂ ਲੱਗੇ, ਵੀ ਸੋਨੀ ਸਰੋਆ ਕਿੱਦਾਂ ਆਊਗਾ ਨਾ।
ਸੋਨੀ ਸਰੋਆ ਆਏ ਵੀ ਨਹੀਂ। <laughs> ਅੱਛਾ।
ਅਤੇ ਮੈਂ ਚਾਹੁੰਦਾ ਵੀ ਚਲੋ ਅਸੀਂ ਤਾਂ ਇੰਨੇ ਜੋਗੇ ਨਹੀਂ ਵੀ ਕਿਸੇ ਨੂੰ ਦੱਸ ਸਕੀਏ ਕੁਛ, ਪਰ ਹਾਂ ਜੋ ਇਹ ਜੇ ਆਪਾਂ ਐਂਕਰਿੰਗ ਕਰਨੀ ਤਾਂ ਉਹਦੇ ਵਾਸਤੇ ਐਕਸਪੀਰੀਅੰਸ ਬਹੁਤ ਜ਼ਰੂਰੀ ਆ। ਸਟੇਜ 'ਤੇ ਬੋਲਣਾ ਅਤੇ ਖੜ੍ਹਨਾ ਬਹੁਤ ਔਖਾ ਆ।
ਹੂੰ।
ਇਸ ਕਰਕੇ ਮੇਰੀ ਤਾਂ ਇਹ ਚਾਹੇ ਬੇਨਤੀ ਰੱਖ ਲਓ ਵੀ ਕੋਈ ਵੀ ਕੰਮ ਹੈ, ਪਹਿਲਾਂ ਆਪਾਂ ਜੇ ਸਟੇਜ 'ਤੇ ਚੜ੍ਹਦੇ ਹਾਂ, ਸਟੇਜ ਦਾ ਪੂਰਾ ਦੇਖੋ, ਧਿਆਨ ਰੱਖੋ ਵੀ ਮਿਊਜ਼ੀਸ਼ਨ ਲੱਗ ਗਏ ਆ, ਸਾਊਂਡ ਰੈਡੀ, ਉਸ ਤੋਂ ਬਾਅਦ ਸਿੰਗਰ ਦੀ ਐਂਟਰੀ ਕਰਾਓ।
ਹੂੰ। ਫਿਰ ਇੱਕ ਵਾਰੀ ਨਾਮ ਬੋਲਿਆ ਸੀ ਉਹਨੇ ਕਿ ਹੋਰ ਵੀ ਬੋਲਿਆ ਫਿਰ ਦੁਬਾਰਾ ਦੁਬਾਰਾ?
ਨਹੀਂ, ਦੁਬਾਰਾ ਵੀ ਨਾਮ ਬੋਲਿਆ ਉਹਨੇ ਮੇਰਾ ਅਤੇ ਫਿਰ ਐਂਕਰ ਨੇ ਬੇਇੱਜ਼ਤੀ ਮਹਿਸੂਸ ਕੀਤੀ, ਕਹਿੰਦੇ ਵੀ ਮੈਂ ਵੀ ਮੇਰੀ ਬੇਇੱਜ਼ਤੀ ਹੋ ਗਈ ਵੀ ਤੁਸੀਂ ਆਏ ਨਹੀਂ ਦੁਬਾਰਾ।
ਫਿਰ ਨਹੀਂ ਆਏ ਤੁਸੀਂ? ਹੂੰ।
ਅੱਖਾਂ ਲਾਲ ਕਰ ਲਈਆਂ, ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਮੇਰੇ 'ਤੇ ਉਹ ਵੀ ਮਾਰ ਹੀ ਦੇਣਾ ਹੁੰਦਾ ਮੈਨੂੰ, ਇੱਦਾਂ ਲੱਗਾ ਮੈਨੂੰ।
ਓ ਮਾਈ ਗੋਡ, ਤੁਹਾਨੂੰ ਇੱਦਾਂ ਲੱਗਾ?
ਅਤੇ ਮੈਨੂੰ ਇੱਦਾਂ ਲੱਗਾ, ਫਿਰ ਮੈਨੂੰ ਇੱਦਾਂ ਵੀ ਡਰ ਪੈ ਗਿਆ ਵੀ ਸ਼ੋਅ ਛੱਡ ਕੇ ਮੇਰਾ ਚੱਲ ਜਾਣਾ। ਫਿਰ ਮੈਂ ਕਿਹਾ ਮੈਂ ਐਂਕਰ ਕਿੱਥੋਂ ਲੱਭਣਾ, ਇਸ ਕਰਕੇ ਚਲੋ ਮੈਂ ਹੱਥ ਮੇਨ ਸਿੰਗਰ ਸੀ ਮੈਂ, ਉਸ ਮੂਹਰੇ ਫਿਰ ਵੀ ਹੱਥ ਜੋੜੇ, ਮੈਂ ਕਿਹਾ ਮੈਡਮ ਇੱਦਾਂ ਨਾ ਕਰੋ, ਮੇਰਾ ਸ਼ੋਅ ਨਾ ਖਰਾਬ ਕਰੋ, ਵੀ ਕੋਈ ਗੱਲ ਨਹੀਂ, ਇੱਦਾਂ ਦੀਆਂ ਨਿੱਕੀਆਂ ਨੋਕ ਝੋਕ ਹੁੰਦੀ ਰਹਿੰਦੀ ਹੈ, ਪਲੀਜ਼ ਮੇਰਾ ਤੁਸੀਂ ਆਪਣਾ ਕੰਮ ਕਰੋ।
ਅੱਛਾ। ਤੁਸੀਂ ਉੱਥੇ ਐਜ਼ ਏ ਮੇਨ ਸਿੰਗਰ ਗਏ ਸੀਗੇ? ਤੁਹਾਡਾ ਇਹ ਹੈਪੀ ਮੂਮੈਂਟ ਰਿਹਾ ਲਾਈਫ ਦਾ ਜਾਂ ਕਿ ਬੈਡ ਐਕਸਪੀਰੀਅੰਸ ਰਿਹਾ?
ਜੀ ਹਾਂਜੀ, ਬਿਲਕੁਲ ਵਧੀਆ ਹੈਪੀ ਰਿਹਾ, ਬਿਲਕੁਲ ਹੈਪੀ ਰਿਹਾ।
ਹੈਪੀ ਸੀਗਾ ਇਹ। ਤੁਹਾਨੂੰ ਗੁੱਸਾ ਨਹੀਂ ਆਇਆ ਵੀ ਉੱਥੇ?
ਨਹੀਂ ਗੁੱਸਾ ਮੈਨੂੰ ਆਉਂਦਾ ਨਹੀਂ ਗੁੱਸਾ, ਕਿਉਂਕਿ ਰੱਬ ਨੂੰ ਮੰਨਣ ਵਾਲੇ ਬੰਦੇ ਅਸੀਂ, ਨਾ ਮੈਨੂੰ ਕਦੇ ਗੁੱਸਾ ਆਉਂਦਾ, ਨਾ ਕਿਸੇ 'ਤੇ ਈਰਖਾ ਆ ਮੈਨੂੰ, ਅਤੇ ਆਪਾਂ ਸਾਰਿਆਂ ਦਿਲੋਂ ਸਤਿਕਾਰ ਕਰਦੇ ਜਿੰਨੇ ਵੀ।
ਸਰ, ਤੁਸੀਂ ਲਿਖ ਵੀ ਲੈਂਦੇ ਹੋ?
ਹਾਂਜੀ, ਮੇਰੀਆਂ ਬਹੁਤ ਸਾਰੀਆਂ ਰਚਨਾਵਾਂ ਮੇਰੀਆਂ।
ਤੇ ਜਿੱਦਾਂ ਤੁਸੀਂ ਗੀਤ ਲਿਖੇ ਆ ਤੇ ਉਹ ਵੀ ਤੁਸੀਂ ਸਿੱਖਿਆ ਵਾ ਜਾਂ ਫਿਰ ਤੁਹਾਨੂੰ ਮਤਲਬ ਵੈਸੇ ਨੈਚੁਰਲੀ?
ਹਾਂਜੀ, ਬਿਲਕੁਲ ਬਿਲਕੁਲ, ਜਿਹੜਾ ਕੋਈ ਵੀ ਕੰਮ ਹੈ ਉਹਦੇ ਵਿੱਚ ਸਿੱਖਣਾ ਜ਼ਰੂਰੀ ਹੈ। ਕਹਿੰਦੇ ਗੁਰੂ ਬਿਨਾਂ ਗਤ ਨਹੀਂ ਅਤੇ ਸ਼ਾਹ ਬਿਨਾਂ ਪਤ ਨਹੀਂ।
ਹਾਂਜੀ, ਇਹ ਤਾਂ ਹੈ। ਹੂੰ।
ਮੇਰੇ ਗੀਤਕਾਰ ਦੇ ਵਿੱਚ ਇਹ ਉਸਤਾਦ ਨੇ ਜਨਾਬ ਕਾਲਾ ਕਮਾਂ ਵਾਲਾ ਜੀ, ਜਿਨ੍ਹਾਂ ਤੋਂ ਮੈਂ ਬਕਾਇਦਾ ਲਿਖਣਾ ਸਿੱਖਿਆ।
ਓਕੇ।
ਮੈਂ ਜਾਂਦਾ ਰਿਹਾ, ਮੈਂ ਸਾਈਕਲ 'ਤੇ ਜਾਂਦਾ ਰਿਹਾ ਉਸ ਟਾਈਮ, ਅਤੇ ਸਾਈਕਲ 'ਤੇ ਜਾਏ ਉਹਨਾਂ ਕੋਲ ਜਾਣਾ ਅਤੇ ਉਹਨਾਂ ਕੋਲ ਪੂਰਾ ਪੂਰਾ ਦਿਨ ਉਹਨਾਂ ਕੋਲ ਬੈਠ ਕੇ ਸਿੱਖਣਾ ਬਕਾਇਦਾ।
ਓਕੇ। ਹੂੰ
ਅਤੇ ਇਸੇ ਤਰ੍ਹਾਂ ਮੈਂ ਸੰਗੀਤ ਦੀ ਤਾਲੀਮ ਹਾਸਲ ਕੀਤੀ ਆ। ਸਾਈਕਲ 'ਤੇ ਜਾਣਾ ਹਾਰਮੋਨੀਅਮ ਲੈ ਕੇ ਅਤੇ ਸਿੱਖਿਆ, ਅਤੇ ਸਿੱਖ ਕੇ ਹੀ ਆਪਾਂ ਮਾਰਕੀਟ 'ਚ ਆਏ ਆ, ਉੱਦਾਂ ਨਹੀਂ।
ਹੂੰ ਹੂੰ। ਤੇ ਬਹੁਤ ਸਾਰੇ ਲੋਕ ਸਾਨੂੰ ਸਪੋਰਟ ਕਰਦੇ ਆ, ਬਹੁਤ ਸਾਰੇ ਸਾਨੂੰ ਨਹੀਂ ਸਪੋਰਟ ਕਰਦੇ।
ਜੀ।
ਤੁਹਾਨੂੰ ਸਪੋਰਟ ਕਿਹਨੇ ਕੀਤਾ ਤੇ ਕਿਹਨੇ ਨਹੀਂ ਕੀਤਾ?
ਸਪੋਰਟ ਮੇਰੇ ਉਹ ਬੜੇ ਦਿਲ ਦੇ ਅਜ਼ੀਜ਼ ਨੇ, ਬੜੇ ਸਤਿਕਾਰਯੋਗ ਮੇਰੇ ਵੀਰ ਨੇ, ਇਹ ਜਿਨ੍ਹਾਂ ਨੇ ਮੈਨੂੰ ਕਦੇ ਵੀ ਡੋਲਣ ਨਹੀਂ ਦਿੱਤਾ, ਇਹ ਜਿਨ੍ਹਾਂ ਦੇ ਵਿੱਚ ਮੈਂ ਬੜੇ ਮਾਣ ਨਾਲ ਨਾਂ ਲੈਣ ਲੱਗਾ ਕਿ ਗੀਤਕਾਰ ਬਿੰਦਰੀ ਬੇਗਮਪੁਰੀ ਸਾਹਿਬ, ਗੀਤਕਾਰ ਸੰਤੋਖ ਤਾਜਪੁਰੀ ਸਰਪੰਚ ਸਾਹਿਬ ਅਤੇ ਪੰਜਾਬੀ ਲੋਕ ਗਾਇਕ ਜਨਾਬ ਹਰਦੇਵ ਚਾਹਲ, ਅਤੇ ਬਹੁਤ ਹੀ ਸਪੋਰਟ ਕੀਤੀ ਆ ਅਤੇ ਮੈਂ ਇਹਨਾਂ ਦਾ ਸਦਾ ਰਿਣੀ ਰਹਾਂਗਾ ਜੀ।
ਓਕੇ। ਓਕੇ। ਚਲੋ ਅਸੀਂ ਵੀ thank you ਕਹਿੰਦੇ ਹਾਂ ਕਿ ਅਗਰ ਤੁਸੀਂ ਉਹਨਾਂ ਨੂੰ ਸਪੋਰਟ ਕੀਤੀ ਹੈ ਤੇ ਅੱਗੇ ਵੀ ਸਾਡੇ ਇਹਨਾਂ ਦੇ ਜਿਹੜੇ ਪ੍ਰੋਜੈਕਟ ਆਣੇ ਆ ਸੋਨੀ ਸਰੋਆ ਜੀ ਦੇ, ਇਹਨਾਂ ਨੂੰ ਉਹ ਜਿੱਦਾਂ ਤੁਸੀਂ ਪਹਿਲਾਂ ਸਪੋਰਟ ਕੀਤੀ, ਅੱਗੇ ਵੀ ਇੱਦਾਂ ਸਪੋਰਟ ਕਰਦੇ ਰਹੋ। ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਤੁਸੀਂ ਕੋਈ ਗੀਤ ਸੁਣਾਉਣਾ ਚਾਹੁੰਦੇ ਹੋ?
ਜ਼ਰੂਰ ਸੁਣਾਉਣਾ। ਮੇਰੇ ਇੱਕ ਡਿਊਟ ਗੀਤ ਸੀਗਾ, ਇਹ ਗੀਤਕਾਰ ਬਿੰਦਰੀ ਬੇਗਮਪੁਰੀ ਸਾਹਿਬ ਜੀ ਨੇ ਲਿਖਿਆ ਸੀਗਾ ਅਤੇ ਉਹ ਸੀਗਾ ਮੇਰਾ ਡਿਊਟ ਗੀਤ, ਇੱਕ ਦਿਓਰ ਭਰਜਾਈ ਦੀ ਗੱਲ ਆ ਅਤੇ ਉਹ ਤੁਹਾਡੇ ਰੂਬਰੂ ਕਰਦਾ ਆ।
ਹਾਂਜੀ, ਜ਼ਰੂਰ।
ਉਹਦੇ ਕੱਕੇ ਕੱਕੇ ਵਾਲ ਤੇ ਭਾਬੀ ਬਿੱਲੀਆਂ ਅੱਖਾਂ ਨੀ, ਉਹਦੇ ਵਰਗੀ ਵੇਖੀ ਨਾ ਮੈਂ ਵੇਖੀਆਂ ਲੱਖਾਂ ਨੀ। ਉਹਦੇ ਕੱਕੇ ਕੱਕੇ ਵਾਲ ਤੇ ਭਾਬੀ ਬਿੱਲੀਆਂ ਅੱਖਾਂ ਨੀ, ਉਹਦੇ ਵਰਗੀ ਵੇਖੀ ਨਾ ਮੈਂ ਵੇਖੀਆਂ ਲੱਖਾਂ ਨੀ। ਦਿਲ ਵਾਲੀ ਗੱਲ ਉਹਦੇ ਅੱਗੇ ਸਾਰੀ ਰੱਖੀ ਆ, ਭਾਬੀ ਸਾਰੀ ਰੱਖੀ ਆ।
ਉਹ ਫੁੱਲ ਇੰਡੀਆ ਚੋਂ ਭਾਬੀ ਤੇਰੀ ਭੈਣ ਸੁਨੱਖੀ ਆ, ਉਹ ਫੁੱਲ ਇੰਡੀਆ ਚੋਂ ਭਾਬੀ ਤੇਰੀ ਭੈਣ ਸੁਨੱਖੀ ਆ, ਹਾਂ ਫੁੱਲ ਇੰਡੀਆ ਚੋਂ ਭਾਬੀ ਤੇਰੀ ਭੈਣ ਸੁਨੱਖੀ ਆ।
ਬਹੁਤ ਵਧੀਆ Song ਤੁਹਾਡਾ, ਬਹੁਤ ਵਧੀਆ ਲਿਖਿਆ ਤੇ ਬਹੁਤ ਵਧੀਆ ਗਾਇਆ, ਬਹੁਤ ਵਧੀਆ।
Thank you ਜੀ।
ਤੇ ਤੁਹਾਡੇ ਲਈ ਆਪਾਂ ਪ੍ਰੇਅਰ ਕਰਦੇ ਹਾਂ ਕਿ ਜਿਹੜੇ ਤੁਹਾਡੇ ਨੈਕਸਟ ਆਉਣ ਵਾਲੇ ਪ੍ਰੋਜੈਕਟ ਆ, ਰੱਬ ਤੁਹਾਨੂੰ ਉੱਦਾਂ ਹੀ ਮਿਹਰ ਬਣਾਇਆ ਹੱਥ ਰੱਖੀ ਰੱਖੇ ਤੁਹਾਡੇ ਸਿਰ 'ਤੇ। ਤੁਹਾਡੇ ਨੈਕਸਟ ਆਉਣ ਵਾਲੇ ਗੀਤਾਂ ਨੂੰ ਵੀ ਬਹੁਤ ਪਿਆਰ ਤੇ ਬਹੁਤ ਸਪੋਰਟ ਮਿਲਦੀ ਰਹੇ, ਵਧੀਆ ਵਧੀਆ ਕਮੈਂਟਸ ਕਰਦੇ ਰਹੋ। ਆਡੀਅੰਸ ਨੂੰ ਵੀ ਇਹੀ ਮੈਸੇਜ ਹੈ। ਤੇ ਹੁਣ ਸਾਡਾ ਟਾਈਮ ਹੋ ਚੁੱਕਾ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਆਪਣਾ ਕੀਮਤੀ ਟਾਈਮ ਕੱਢਿਆ।
ਤੁਹਾਡਾ ਵੀ ਬਹੁਤ ਬਹੁਤ ਫੋਕ ਐਂਡ ਬੀਟਸ ਦਾ ਜਿੰਨੀ ਵੀ ਟੀਮ ਹੈ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਨੈਂਸੀ, ਤੁਹਾਡਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਨਚੀਜ਼ ਨੂੰ ਇਹ ਤੁਹਾਡੇ ਆਪਣੇ ਸਰੋਤਿਆਂ ਦੇ ਰੂਬਰੂ ਕੀਤਾ ਤੇ ਸ਼ੁਕਰਗੁਜ਼ਾਰ ਹਾਂ ਸਾਰੀ ਟੀਮ ਦਾ, ਤੁਹਾਡਾ ਵੀ thank you so much.
Thank you ਜੀ। Folk and beats channel ਵਿੱਚ ਹੁਣ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਨੈਕਸਟ ਐਪੀਸੋਡ ਦੇ ਵਿੱਚ ਕੁਝ ਨਵੇਂ ਫਨਕਾਰ ਦੇ ਨਾਲ, ਨਵੇਂ ਚਿਹਰੇ ਨਾਲ, ਨਵੀਂ ਪਰਸਨੈਲਿਟੀ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ Nancy Arora ਨੂੰ ਦਿਓ ਇਜਾਜ਼ਤ। ਧੰਨਵਾਦ।